ਇੱਧਰਲੇ ਪਾਸੇ ਜੋ ਮੇਰੀ ਭੈਣ ਬੈਠੀ ਹੈ, ਇੱਕ ਮੁੰਡੇ ਦੇ ਝਾਂਸੇ ਵਿੱਚ ਆ ਜਾਂਦੀ ਹੈ ਤੇ ਇਹ ਵਿਦੇਸ਼ ਚਲੀ ਜਾਂਦੀ ਹੈ। ਉੱਥੇ ਇਹ ਇਕੱਠੇ ਰਹਿੰਦੇ ਆ ਦੋਨੇ। ਮੁੰਡਾ ਕਹਿੰਦਾ ਵੀ ਮੈਂ ਤੈਨੂੰ ਪਿਆਰ ਕਰਦਾ, ਪਸੰਦ ਕਰਦਾ ਤੇ ਤੂੰ ਮੇਰੇ ਨਾਲ ਵਿਆਹ ਕਰਾਈ। ਇਸ ਦੇ ਨਾਲ ਉਹ ਕਾਫੀ ਲੰਮਾ ਸਮਾਂ ਬਿਤਾਉਂਦਾ, ਇਕੱਠੇ ਰਹਿੰਦੇ ਆ। ਇਸ ਨੂੰ ਵਰਤਿਆ ਜਾਂਦਾ, ਸ਼ੋਸ਼ਣ ਕੀਤਾ ਜਾਂਦਾ ਤੇ ਉੱਥੇ ਪ੍ਰੈਗਨੈਂਟ ਹੋ ਜਾਂਦੀ ਹੈ। ਬੱਚਾ ਹੋਣ ਵਾਲਾ ਹੁੰਦਾ, ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਸੀ। ਉਸ ਤੋਂ ਬਾਅਦ ਇਸ ਨੂੰ ਉਹ ਜਵਾਬ ਦਿੰਦਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਪਰ ਹੁਣ ਵਿਚਾਰੀ ਥਾਂ ਥਾਂ ਭਟਕ ਰਹੀ ਹੈ, ਛੋਟੀ ਜੀ ਬੱਚੀ ਹੈ, ਉਹ ਇਹਨੂੰ ਸਵੀਕਾਰ ਨਹੀਂ ਕਰ ਰਿਹਾ, ਕਹਿੰਦਾ ਜਿੱਥੇ ਮਰਜ਼ੀ ਲੈ ਕੇ ਜਾ, ਜਿੱਥੇ ਮਰਜ਼ੀ ਨਾ ਜਾ। ਕੀ ਗੱਲਬਾਤ ਹੈ, ਕੀ ਕਹਾਣੀ ਹੈ, ਪੂਰੀ ਭੈਣ ਤੋਂ ਜਾਣਾਂਗੇ। ਭੈਣੇ, ਜਿਹੜੇ ਸਰੋਤੇ ਆਪਣੀ ਵੇਖ ਰਹੇ ਆ ਤੁਹਾਡੀ ਖਬਰ, ਉਹਨਾਂ ਨੂੰ ਸਾਰੇ ਡਿਟੇਲ ਨਾਲ ਦੱਸੋ ਕਿ ਜਿਹੜੇ ਮੁੰਡੇ ਦੇ ਨਾਲ ਤੁਹਾਡੇ ਰਿਲੇਸ਼ਨ ਸੀ, ਉਹ ਤੁਹਾਡੇ ਰਿਲੇਸ਼ਨ ਦੇ ਵਿੱਚ ਕਿਵੇਂ ਆਇਆ?
ਹਾਂਜੀ, ਮੈਂ ਦੋ ਹਜ਼ਾਰ ਬਾਈ ਦੇ ਵਿੱਚ ਸਿੰਗਾਪੁਰ ਗਈ ਸੀ ਜੀ ਅਤੇ ਇਹ ਮੁੰਡਾ ਮਤਲਬ ਦੋ ਹਜ਼ਾਰ ਤੇਈ ਦੇ ਵਿੱਚ ਹੀ ਮੈਨੂੰ ਮਿਲਿਆ ਸੀਗਾ ਅਤੇ ਇਹ ਖੁਦ ਮਤਲਬ ਮੈਨੂੰ ਮਿਲਿਆ, ਮੈਂ ਕੋਈ ਇਹਦੇ ਪਿੱਛੇ ਨਹੀਂ ਸੀ। ਇਹ ਖੁਦ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਊਂ, ਮੈਂ ਤੈਨੂੰ ਲਾਈਕ ਕਰਦਾ, ਮੈਂ ਇਹ ਕਰਦਾ, ਜਿਵੇਂ ਅੱਜ ਕੱਲ੍ਹ ਮੁੰਡਿਆਂ ਦੀਆਂ ਗੱਲਾਂ ਸੁਣਦੇ ਆ ਰਹੇ ਆਪਾਂ।
ਨਹੀਂ, ਸਿੰਗਾਪੁਰ ਇੱਕ ਮੈਂ ਥੋੜੀ ਗੱਲ ਰੋਕਦਾ, ਸਿੰਗਾਪੁਰ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਗਏ ਹੋ, ਤੇਈ ਚ ਮੁੰਡਾ ਮਗਰੋਂ ਜਾਂਦਾ ਸਾਲ ਤੁਹਾਡੇ ਨਾਲ?
ਅਤੇ ਇਹਨੇ ਕਾਫੀ। ਹਾਂਜੀ, ਤੇਈ 'ਚ ਇਹ ਮੁੰਡਾ ਮਿਲਿਆ। ਨਹੀਂ, ਗਿਆ ਉਸੇ ਟਾਈਮ ਸੀ, ਪਰ ਇਹ ਮੁੰਡਾ ਮੈਨੂੰ ਦੋ ਹਜ਼ਾਰ ਤੇਈ ਦੇ ਵਿੱਚ ਮਿਲਿਆ ਸੀ ਜੀ।
ਤੇਈ ਵਿੱਚ ਮਿਲਿਆ। ਹੂੰ
ਹਾਂਜੀ, ਅਤੇ ਉਹ ਜੀ ਇਹ ਮੈਨੂੰ ਘੱਟੋ ਘੱਟ ਚਾਰ ਪੰਜ ਮਹੀਨੇ ਕਹਿੰਦਾ ਰਿਹਾ ਵੀ ਤੂੰ ਮੇਰੇ ਨਾਲ ਗੱਲ ਕਰ ਲਾ ਇੱਦਾਂ, ਵੀ ਮੈਂ ਤੈਨੂੰ ਲਾਈਕ ਕਰਦਾ, ਮੈਂ ਤੇਰਾ ਸਾਥ ਦੇਊਂਗਾ, ਮੈਂ ਤੈਨੂੰ ਛੱਡ ਕੇ ਨਹੀਂ ਜਾਊਂਗਾ।
ਹੂੰ
ਮੇਰਾ ਥੋੜ੍ਹਾ ਪਾਸਟ ਵੀ ਸੀ, ਉਹ ਜਾਣਦੇ ਹੋਏ ਵੀ ਉਹਨੇ ਮੈਨੂੰ ਐਕਸੈਪਟ ਕੀਤਾ ਜੀ।
ਹੂੰ
ਅਤੇ ਉਸ ਤੋਂ ਬਾਅਦ ਵੀ ਮਤਲਬ ਅਸੀਂ ਮਿਲਦੇ ਰਹੇ, ਗੱਲਬਾਤ ਕਰਦੇ ਰਹੇ ਅਤੇ ਇੱਦਾਂ ਹੀ ਜੀ, ਜਿਵੇਂ ਕਹਿ ਲਓ,
ਜੀ
ਮੈਂ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿਵੇਂ ਦੱਸਾਂ ਵੀ ਰਿਲੇਸ਼ਨ ਦੇ ਵਿੱਚ ਹਰ ਸੰਡੇ ਮਤਲਬ ਕਿ ਉੱਥੇ ਰਹਿੰਦੇ ਸੀ ਉਦੋਂ, ਹਰ ਸੰਡੇ ਉਹਨੇ ਮੈਨੂੰ ਲੈ ਕੇ ਜਾਣਾ। ਮੈਂ ਕੋਈ ਉਹਨੂੰ ਐ ਨਹੀਂ ਸੀ ਕਹਿੰਦੀ ਤੂੰ ਚੱਲ ਇੱਦਾਂ ਇੱਦਾਂ, ਅਤੇ ਖੁਦ ਮਤਲਬ ਕਿ ਲੈ ਕੇ ਜਾਂਦਾ ਸੀਗਾ ਅਤੇ ਆਪਦੇ ਘਰੇ ਉਹਨੂੰ ਪੈਸੇ ਧੇਲੇ ਦੀ ਲੋੜ ਹੁੰਦੀ ਸੀ, ਉਹ ਵੀ ਮੇਰੇ ਤੋਂ ਮੰਗਦਾ ਸੀ, ਮੈਂ ਉਹਦੇ ਘਰੇ ਪੈਸੇ ਕਰਦੀ ਸੀ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ। ਇੱਦਾਂ ਹੀ ਜਦੋਂ ਉਹਨੂੰ ਮੈਂ ਦੱਸਿਆ ਵੀ ਇੱਦਾਂ ਮੈਨੂੰ ਪ੍ਰੈਗਨੈਂਸੀ ਆ ਗਈ ਆ, ਮੈਂ ਉੱਥੇ ਇੱਕ ਫੈਮਿਲੀ ਦੇ ਵਿੱਚ ਕੰਮ ਕਰਦੀ ਸੀ ਜੀ, ਮੇਰਾ ਪਰਮਿਟ ਕੱਟਿਆ ਗਿਆ, ਮੈਨੂੰ ਐਮਰਜੈਂਸੀ ਉਹਨਾਂ ਨੇ ਮੇਰੀ ਟਿਕਟ ਕਰਾਤੀ ਅਤੇ ਮੈਨੂੰ ਵਾਪਸ ਆਉਣਾ ਪੈ ਗਿਆ। ਮੈਂ ਇੱਕ ਮਹੀਨਾ ਆਪਦੇ ਘਰੇ ਵੀ ਰਹੀ ਹਾਂ। ਮੈਂ ਉਦੋਂ ਕਹਿੰਦੀ ਰਹੀ ਉਹਨੂੰ ਵੀ ਤੂੰ ਹੱਲ ਕਰ ਕੋਈ ਵੀ ਇੱਦਾਂ ਵੀ ਕੱਲ੍ਹ ਨੂੰ ਪੇਟ ਵਧੂਗਾ, ਵੀ ਘਰੇ ਪਤਾ ਲੱਗੂ, ਮੇਰੀ ਵੀ ਬਦਨਾਮੀ ਆ, ਵੀ ਤੂੰ ਗੱਲ ਕਰ। ਅੱਜ ਕਰਦਾ ਕੱਲ੍ਹ ਕਰਦਾ, ਲਾਰੇ ਲਾਉਂਦਾ ਰਿਹਾ। ਉਹਨੇ ਦੋ ਮਹੀਨੇ ਲੰਘਾ ਤੇ। ਜਦੋਂ ਮੇਰਾ ਪੇਟ ਜ਼ਿਆਦਾ ਨਿਕਲਣ ਲੱਗ ਗਿਆ, ਮੈਂ ਸਰਸੇ ਚਲੀ ਗਈ ਸੀ। ਮੇਰੇ ਕੋਲ ਪ੍ਰੂਫ ਹੈਗਾ ਕਿਉਂਕਿ ਉੱਥੇ ਦਾ ਕਾਰਡ ਬਣਿਆ ਬੱਚਿਆਂ ਵਾਲਾ ਅਤੇ ਸਕੈਨਾਂ ਵੀ ਮੈਂ ਉੱਥੋਂ ਕਰਵਾਈਆਂ ਨੇਗੀਆਂ ਅਤੇ ਉੱਥੇ ਜਾ ਕੇ ਵੀ ਮੈਂ ਰੈਂਟ 'ਤੇ ਰਹੀ। ਉਸ ਤੋਂ ਬਾਅਦ ਮੈਂ ਬਰਨਾਲੇ ਵੀ ਡੇਢ ਮਹੀਨਾ ਰਹੀ ਹਾਂ ਜੀ। ਸਾਰੇ ਐਡਰੈਸ ਹੈਗੇ ਆ, ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਿਓ ਵੀ ਮੈਂ ਹੋਟਲ 'ਤੇ ਰੋਟੀ ਖਾਂਦੀ ਰਹੀ ਹੈਗੀ। ਅਤੇ ਮਤਲਬ ਕਿ ਮੈਂ ਬਹੁਤ ਕੁਝ ਫੇਸ ਕੀਤਾ। ਮੈਂ ਮੈਨੂੰ ਇਹ ਮੁੰਡੇ ਨੇ ਇੰਨਾ ਲਾਰਿਆਂ 'ਚ ਰੱਖਿਆ ਜਿੰਨਾ ਵੀ ਕਹਿ ਦਿਉ। ਉਸ ਤੋਂ ਬਾਅਦ ਮੈਂ ਮਤਲਬ ਕਿ ਆਪਣੇ ਥਾਣਾ ਮੇਰਾ ਸਿਰ ਪਰ ਪੈਂਦਾ ਹੈ, ਮੈਂ ਉੱਥੇ ਦਰਖਾਸਤ ਦਿੱਤੀ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਸਾਨੂੰ ਥੋੜ੍ਹੇ ਦਿਨ ਦੇ ਦਿਓ। ਉਹਦੇ ਘਰਦਿਆਂ ਨੂੰ ਬੁਲਾਇਆ ਗਿਆ, ਉਹ ਵੀ ਬੰਦੇ ਆਏ ਸੀਗੇ।
ਅਤੇ ਉਹ ਕਹਿੰਦੇ ਵੀ ਹਾਂ, ਸਾਨੂੰ ਥੋੜ੍ਹੇ ਦਿਨ ਦੇ ਦਿਓ, ਅਸੀਂ ਸਾਨੂੰ ਕੁਛ ਗੱਲ ਦਾ ਪਤਾ ਆ, ਕੁਛ ਦਾ ਨਹੀਂ ਪਤਾ ਆ, ਵੀ ਸਾਨੂੰ ਪ੍ਰੋਪਰ ਪੂਰੀ ਗੱਲ ਦਾ ਪਤਾ ਹੀ ਨਹੀਂ ਹੈਗਾ ਵੀ ਜਿਹੜੀ ਮੁੰਡੇ ਵਾਲਿਆਂ ਨੇ ਹੁਣ ਸਾਨੂੰ ਦੱਸੀ ਆ। ਮੈਂ ਉੱਥੇ ਕੋਈ ਗੱਲ ਵੀ ਉਹਨਾਂ ਨੇ ਮੇਰੀ ਸੁਣਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਅਸਲ 'ਚ ਗੱਲ ਦਾ ਹੀ ਨਹੀਂ ਪਤਾ ਹੈਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਪੰਜ ਛੇ ਦਿਨ ਰੱਖੇ ਅਤੇ ਮੈਂ ਬਿਮਾਰ ਹੋ ਗਈ ਸੀ ਜੀ, ਮੈਨੂੰ ਉਲਟੀਆਂ ਲੱਗਦੀਆਂ ਸੀਗੀਆਂ, ਲੱਗ ਗਈਆਂ ਸੀ ਬਹੁਤ ਜ਼ਿਆਦਾ। ਅਤੇ ਮੈਂ ਕਿਹਾ ਵੀ ਮੈਂ ਹੋਸਪਿਟਲ ਵੀ ਨਹੀਂ ਸੀ ਜਾ ਸਕਦੀ ਜੀ ਇੱਦਾਂ, ਕਿਉਂਕਿ ਕੋਈ ਘਰ ਦਾ ਕੋਈ ਨਾਲ ਮੈਂਬਰ ਹੋਣਾ ਚਾਹੀਦਾ ਸੀਗਾ। ਮੇਰੇ ਕੋਲ ਕੋਈ ਪ੍ਰੂਫ ਵੀ ਨਹੀਂ ਸੀ। ਹੁਣ ਤਾਂ ਆਧਾਰ ਕਾਰਡ ਮੰਗਦੇ ਆ, ਬਹੁਤ ਜ਼ਿਆਦਾ ਸਖਤਾਈ ਆ ਹੋਸਪਿਟਲਾਂ ਦੇ ਵਿੱਚ। ਮੈਂ ਡਰਦੀ ਮਾਰੀ ਹੋਸਪਿਟਲ ਵੀ ਨਹੀਂ ਗਈ ਹੈਗੀ। ਮੈਂ ਜੀ ਫਿਰ ਮਹਿਲਾ ਮੰਡਲ ਸੰਗਰੂਰ ਪਹੁੰਚੀ, ਉੱਥੇ ਮੈਡਮ ਕੋਲ ਕੇਸ ਗਿਆ, ਪਤਾ ਨਹੀਂ ਕੀ ਨਾਂ ਸੀ, ਸੋਰੀ ਮੈਨੂੰ ਨਾਮ ਦਾ ਨਹੀਂ ਪਤਾ। ਅਤੇ ਉਹ ਮੈਡਮ ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਤੂੰ ਵੇਖ ਲਾ, ਵੀ ਤੂੰ ਪੈਸੇ ਲੈ ਲਾ, ਕਹਿੰਦੀ ਤੈਨੂੰ ਮੈਂ ਪੰਜ ਲੱਖ ਤੱਕ ਦਵਾ ਦਿੰਦੀ ਹਾਂ। ਮੈਨੂੰ ਕਹਿੰਦੀ ਵੀ ਉਹ ਕਹਿੰਦੇ ਅਸੀਂ ਕੁੜੀ ਨੂੰ ਐਕਸੈਪਟ ਨਹੀਂ ਕਰ ਸਕਦੇ। ਮੈਂ ਕਿਹਾ ਵੀ ਮੇਰੀ ਵੀ ਜ਼ਿੰਦਗੀ ਆ, ਵੀ ਮੈਂ ਕਿੱਥੇ ਜਾਊਂਗੀ ਬੱਚੇ ਦੇ ਨਾਲ, ਮੈਨੂੰ ਕੌਣ ਐਕਸੈਪਟ ਕਰੂਗਾ, ਬੱਚੇ ਤੋਂ ਬਿਨਾਂ ਵੀ ਕੌਣ ਐਕਸੈਪਟ ਕਰੂਗਾ। ਅਤੇ ਇਹ ਗੱਲਾਂ ਮਤਲਬ ਉਸ ਤੋਂ ਬਾਅਦ ਮੇਰੇ ਪਿੰਡ ਦੇ ਹੈਗੇ ਸੀ ਚਾਰ ਬੰਦੇ, ਸਰਪੰਚ ਵੀ ਸੀਗਾ ਜੀ, ਇਹਨਾਂ ਨੇ ਪੰਚਾਇਤੀ ਰਾਜੀਨਾਮਾ ਆਪਸ ਵਿੱਚ ਇਹਨਾਂ ਨੇ ਕਰ ਲਿਆ। ਮੈਨੂੰ ਕਹਿੰਦੇ ਜੇ ਤੂੰ ਮੁੰਡੇ 'ਤੇ ਪਰਚਾ ਕਰਾਵੇਂਗੀ ਤਾਂ ਤੇਰੇ ਮਾਂ ਪਿਓ ਸਿਰ 'ਤੇ ਨਹੀਂ ਹੈਗੇ, ਤੂੰ ਕਿੱਥੋਂ ਪੈਸੇ ਲਾ ਦੇਂਗੀ, ਇਹ ਕਰ ਵੀ ਮਤਲਬ ਮੈਂ ਮੈਨੂੰ ਨੀਚਾ ਦਿਖਾਈ ਗਈ ਵੀ ਤੂੰ ਕੀ ਕਰ ਲੇਂਗੀ ਇਕੱਲੀ। ਫਿਰ ਇਹਨਾਂ ਨੇ ਜੀ ਮਤਲਬ ਕਿ ਪੰਦਰਾਂ ਵੀਹ ਜਾਣੇ ਇਕੱਠੇ ਸੀਗੇ, ਮੇਰੇ ਪਿੰਡ ਦੇ ਸੀ, ਇਹ ਮੁੰਡੇ ਦੇ ਪਿੰਡ ਦੇ ਸੀ, ਮੁੰਡੇ ਦਾ ਪਿਓ ਸੀਗਾ। ਇਹਨਾਂ ਨੇ ਮੈਨੂੰ ਸਾਈਡ 'ਤੇ ਬਿਠਾ ਤਾ, ਇਹਨਾਂ ਨੇ ਲਿਖ ਲਿਖਾ ਕਰਾ ਕੇ ਮੈਨੂੰ ਮੇਰੇ ਤੋਂ ਬਸ ਜਿਵੇਂ ਕਹਿ ਲਓ ਵੀ ਜ਼ੋਰ ਜ਼ਬਰਦਸਤੀ ਨਾਲ ਸਾਈਨ ਕਰਵਾ ਲਏ ਜੀ ਇਹਨਾਂ ਨੇ। ਅਤੇ ਸਾਈਨ ਕਰਾਉਣ ਤੋਂ ਬਾਅਦ ਉਹੀ ਗੱਲ ਮੈਨੂੰ ਕਹਿੰਦੇ ਵੀ ਤੂੰ ਚਲੀ ਜਾ। ਮੇਰਾ ਭਰਾ ਨੂੰ ਇਹ ਲੈ ਕੇ ਆਏ, ਮੇਰੇ ਪਿੰਡ ਦਾ ਸਰਪੰਚ ਸੀ ਜਿਹੜਾ, ਮੈਨੂੰ ਨਹੀਂ ਪਤਾ ਵੀ ਉਹਨੂੰ ਕਿਵੇਂ ਕੀ ਕਹਿ ਕੇ ਲੈ ਕੇ ਆਏ, ਕਿਉਂਕਿ ਮੈਂ ਖੁਦ ਨਹੀਂ ਦੱਸਿਆ ਮੈਂ ਆਪਣੇ ਘਰੇ ਵੀ ਮੇਰੇ ਨਾਲ ਆਹ ਗੱਲ ਹੋ ਗਈ ਆ। ਮੇਰੇ ਘਰੇ ਮੇਰੀਆਂ ਭੈਣਾਂ ਨੂੰ ਕਿਸੇ ਨੂੰ ਕੋਈ ਵਾਹ ਵਾਸਤਾ ਨਹੀਂ ਸੀ ਇਸ ਗੱਲ ਬਾਰੇ। ਮੈਂ ਤਾਂ ਲੁਕਦੀ ਫਿਰਦੀ ਸੀਗੀ, ਮੈਨੂੰ ਡਰ ਸੀ ਵੀ ਮੈਨੂੰ ਬੋਲਣਗੇ। ਮੈਂ ਮੁੰਡੇ ਤੋਂ ਉਮੀਦ ਰੱਖੀ ਸੀ ਵੀ ਚਲੋ ਗੱਲ ਕਰੂਗਾ, ਵੀ ਫਿਰ ਉਸ ਤੋਂ ਬਾਅਦ ਮੈਂ ਆਪਣੇ ਘਰੇ ਗੱਲ ਕਰੂੰਗੀ। ਇਸੇ ਕਰਕੇ ਦੋ ਮਹੀਨੇ ਇੱਦਾਂ ਹੀ ਉਹਨੇ ਖਰਾਬ ਕੀਤੇ, ਮੈਨੂੰ ਛੇਵਾਂ ਮਹੀਨਾ ਲੱਗ ਗਿਆ। ਮੈਨੂੰ ਕਹਿੰਦਾ ਘਰ ਦੇ ਕਹਿੰਦੇ ਆ ਵੀ ਪਹਿਲਾਂ ਕਹਿੰਦੇ ਸੀਗੇ ਜੀ ਅਸੀਂ ਬੱਚਾ ਰੱਖ ਲਾਂਗੇ, ਅਸੀਂ ਖਰਚਾ ਦੇ ਦਾਂਗੇ, ਫਿਰ ਉਸ ਤੋਂ ਬਾਅਦ ਨਾ ਕੋਈ ਖਰਚਾ ਨਾ ਕੋਈ ਬੱਚਾ, ਕਹਿੰਦੇ ਅਸੀਂ ਨੌ ਲੱਖ ਦਿੰਦੇ ਹਾਂ। ਇਹਨਾਂ ਨੇ ਨੌ ਲੱਖ ਦੇ ਵਿੱਚ ਰਾਜੀਨਾਮਾ ਕਰਾ ਲਿਆ ਜੀ, ਜ਼ੋਰ ਜ਼ਬਰਦਸਤੀ ਨਾਲ ਮੇਰੇ ਤੋਂ ਸਾਈਨ ਕਰਾ ਲਏ। ਅਤੇ ਮਤਲਬ ਕਹਿੰਦੇ ਹੁਣ ਅਸੀਂ ਨੌ ਲੱਖ ਦੇ ਸਕਦੇ ਹਾਂ, ਸਾਡਾ ਤਾਂ ਰਾਜੀਨਾਮਾ ਹੋ ਗਿਆ। ਹੁਣ ਕਹਿੰਦੇ ਅਸੀਂ ਮੁੰਡੇ ਨੂੰ ਬੇਦਖਲ ਕਰਤਾ, ਮੁੰਡਾ ਵਿਆਹ ਕਰਾਉਂਦਾ ਕਰਾਵੇ, ਨਹੀਂ ਕਰਾਉਂਦਾ ਨਾ ਕਰਾਵੇ, ਮੁੰਡੇ ਦੀ ਸਿਰਦਰਦੀ ਹੈ। ਹੁਣ ਜਦੋਂ ਮੈਂ ਮੁੰਡੇ ਨੂੰ ਕਿਹਾ ਵੀ ਕਿਵੇਂ ਕਰਨਾ ਤੂੰ ਦੱਸ, ਕਹਿੰਦਾ ਮੈਂ ਤਾਂ ਕੁਛ ਨਹੀਂ ਕਰ ਸਕਦਾ, ਮੇਰੇ ਹੱਥ ਖੜ੍ਹੇ ਆ, ਕਹਿੰਦਾ ਮੈਂ ਆਪਣੇ ਘਰਦਿਆਂ ਨੂੰ ਨਹੀਂ ਸੱਟ ਸਕਦਾ, ਵੀ ਮੈਂ ਤੇਰਾ ਸਾਥ ਨਹੀਂ ਦੇ ਸਕਦਾ, ਤੂੰ ਆ ਕੇ ਬੱਚਾ ਅਨਾਥ ਆਸ਼ਰਮ 'ਚ ਦੇ ਦੇ, ਮੈਨੂੰ ਕਹਿੰਦਾ। ਅਤੇ ਹੁਣ ਇੱਥੇ ਹੀ ਗੱਲ ਚੱਲਦੀ ਚੱਲਦੀ ਮੈਂ ਉਹਨੂੰ ਹਰ ਰੋਜ਼, ਮੈਂ ਪਰਸੋਂ ਵੀ ਕਿਹਾ ਕਿ ਸਵਾ ਲੱਖ ਰੁਪਇਆ ਜੀ ਮੈਂ ਉਹ ਮੁੰਡੇ ਨੂੰ ਦੇਈ ਬੈਠੀ ਹੈਗੀ, ਕਿਉਂਕਿ ਹੁਣ ਤੱਕ ਮੈਂ ਉਹਦੇ ਘਰੇ ਭੇਜਦੀ ਰਹੀ ਹਾਂ, ਉਹ ਮੰਗਦਾ ਸੀਗਾ ਉਹਨੂੰ। ਮੈਂ ਅੱਜ ਤੱਕ ਵੀ ਮੇਰੇ ਸਾਹਮਣੇ ਆ ਜੇ ਜੇ ਹੈ ਨਾ, ਮੈਂ ਮੂੰਹ 'ਤੇ ਕਹਿਣ ਲਈ ਤਿਆਰ ਆ ਵੀ ਉਹ ਮੁੰਡੇ ਤੋਂ ਮੈਂ ਅੱਜ ਤੱਕ ਕਦੇ ਇੱਕ ਡਾਲਰ ਨਹੀਂ ਸੀ ਮੰਗਿਆ। ਕੱਪੜਾ ਲੀੜਾ ਵੀ ਉਹਨੂੰ ਮੈਂ ਲੈ ਕੇ ਦੇਣਾ, ਠੀਕ ਹੈ, ਕੋਈ ਵੀ ਚੀਜ਼ ਉਹਨੇ ਕੁਛ ਵੀ ਕਰਨਾ ਉਹਨੂੰ ਉਹਦਾ ਖਰਚਾ ਵੀ ਮੈਂ ਚੱਕਦੀ ਰਹੀ ਹੈਗੀ।
ਅਤੇ ਪੈਸਾ ਧੇਲਾ ਉਹਨਾਂ ਦੇ ਘਰੇ ਮੈਂ ਪਾਉਂਦੀ ਰਹੀ ਹੈਗੀ। ਸਾਰਾ ਮੇਰੇ ਕੋਲ ਮਤਲਬ ਟਰਾਂਸਲੇਟ ਸਾਰੀ ਹੈਗੀ ਆ ਮੇਰੇ ਕੋਲ ਸਟੇਟਮੈਂਟ ਉਹਦੀ ਬੈਂਕ ਦੀ। ਅਤੇ ਮਤਲਬ ਇੰਨਾ ਜ਼ਿਆਦਾ ਵੀ ਫਿਰ ਵੀ ਬੰਦਾ ਵੀ ਮੈਂ ਇੰਨੀ ਜ਼ਿਆਦਾ ਉਹ 'ਤੇ ਹਾਵੀ ਸੀ ਵੀ ਮੈਨੂੰ ਇੰਨਾ ਮਾਣ ਸੀ, ਉਹਤੇ ਵਿਸ਼ਵਾਸ ਸੀ ਵੀ ਮੈਂ ਇੱਕ ਉਹਨੂੰ ਆਪਣਾ ਬੰਦਾ ਸਮਝ ਕੇ ਹੀ ਉਹਦੇ ਨਾਲ ਰਹਿ ਰਹੀ ਸੀ। ਤਿੰਨ ਸਾਲਾਂ ਤੋਂ ਉਹ ਮੈਨੂੰ ਯੂਜ਼ ਕਰਦਾ ਆ ਰਿਹਾ ਸੀ ਅਤੇ ਹੁਣ ਕਹਿੰਦਾ ਤੂੰ ਮੇਰੀ ਲੱਗਦੀ ਕੁਛ ਨਹੀਂ ਅਤੇ ਬੱਚਾ ਉਹਦਾ ਮੇਰੀ ਬੁੱਕਲ 'ਚ ਹੈਗਾ ਤੁਹਾਡੇ ਸਾਹਮਣੇ। ਹੋਰ ਹੁਣ ਮੈਂ ਕੀ ਕਹਿ ਸਕਦੀ ਵੀ ਮੈਨੂੰ ਤਾਂ ਬਸ ਮੇਰੀ ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਗਾ, ਵੀ ਮੇਰੀ ਵੀ ਜ਼ਿੰਦਗੀ ਆ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇਗੀਆਂ। ਜਿੱਥੇ ਮੇਰੀ ਗਲਤੀ ਹੈ ਮੈਂ ਮੈਂ ਮੰਨੂਗੀ, ਮੈਨੂੰ ਕੋਈ ਵੀ ਸਜ਼ਾ ਦਊਗਾ ਮੈਂ ਤਿਆਰ ਆਂਗੀ, ਪਰ ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਹੱਥ ਬੰਨ੍ਹ ਕੇ ਮੇਰੀ ਭਾਨੇ ਸਿੱਧੂ ਨੂੰ ਵੀ ਬੇਨਤੀ ਆ, ਮੇਰੀ ਅੰਮ੍ਰਿਤਪਾਲ ਬਾਬਾ ਜੀ ਨੂੰ ਵੀ ਬੇਨਤੀ ਆ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ। ਬਸ ਮੈਂ ਇੱਦਾਂ ਦਰ ਦਰ ਦੀਆਂ ਠੋਕਰਾਂ ਨਹੀਂ ਖਾ ਸਕਦੀ। ਹੁਣ ਵੀ ਜੀ ਮੈਂ ਇੱਥੇ ਆਪਣੀ ਫਰੈਂਡ ਦੇ ਘਰੇ ਬੈਠੀ ਹੈਗੀ, ਮੈਂ ਆਪਣੇ ਘਰੇ ਵੀ ਨਹੀਂ ਜਾ ਸਕਦੀ। ਹੁਣ ਭਰਾ ਮੇਰਾ ਛੋਟਾ ਗਾ ਜੀ, ਤਿੰਨ ਭੈਣਾਂ ਨੇ, ਤਿੰਨੇ ਭੈਣਾਂ ਵਿਆਹੀਆਂ ਹੋਈਆਂ ਨੇਗੀਆਂ। ਹੁਣ ਤੁਸੀਂ ਦੱਸੋ ਵੀ ਮੈਂ ਬੱਚੇ ਨੂੰ ਲੈ ਕੇ ਠੰਡ 'ਚ ਕਿੱਥੇ ਜਾਵਾਂ? ਸਾਰਾ ਖਰਚਾ ਇਹਨਾਂ ਨੇ ਕੀਤਾ, ਮੇਰਾ ਕੱਪੜਾ ਲੀੜਾ ਮੈਨੂੰ ਇਹਨਾਂ ਨੇ ਲਿਆ ਕੇ ਦਿੱਤਾ, ਸਭ ਕੁਛ ਇਹਨਾਂ ਨੇ ਕੀਤਾ ਆ। ਅਤੇ ਇਹ ਵੀ ਇੰਨਾ ਕੋਈ ਜ਼ਿਆਦਾ ਉਹ ਹੈ ਨਹੀਂ ਸੀ, ਇਹਨੇ ਜਿੰਨੇ ਜੋਗੇ ਹੈਗੇ ਸੀ ਇਹਨਾਂ ਨੇ ਮੇਰਾ ਕੀਤਾ, ਇਹਨਾਂ ਨੇ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਆ। ਮੈਂ ਇਹਨਾਂ ਦਾ ਜ਼ਿੰਦਗੀ ਭਰ ਮਰਦੇ ਦਮ ਤੱਕ ਇਹਨਾਂ ਦਾ ਮੈਂ ਇਹ ਅਹਿਸਾਨ ਨਹੀਂ ਭੁੱਲਣਾ ਹੈਗਾ।
ਜੀ, ਜਦੋਂ ਤੁਸੀਂ ਪ੍ਰੈਗਨੈਂਟ ਸੀ ਭੈਣੇ, ਉੱਥੋਂ ਆਉਂਦੇ ਆ ਤੁਸੀਂ ਬਾਹਰੋਂ ਸਿੰਗਾਪੁਰ ਤੋਂ ਆਉਂਦੇ ਆ, ਉਦੋਂ ਸਿੱਧੇ ਤੁਸੀਂ ਆਪਦੇ ਘਰੇ ਜਾਂਦੇ ਹੋ?
ਹਾਂਜੀ, ਮੈਂ ਪਹਿਲਾਂ ਘਰੇ ਗਈ ਸੀ, ਮੈਂ ਆਪਣੇ ਇੱਕ ਮਹੀਨਾ ਘਰੇ ਹੀ ਰਹੀ ਹੈਗੀ ਜੀ। ਹਾਂਜੀ, ਉਹਦੀ ਮਤਲਬ ਮੈਂ ਮੁੰਡੇ ਨੂੰ ਕਹਿੰਦੀ ਰਹੀ, ਉਹਦੀ ਉਸ ਤੋਂ ਬਾਅਦ ਮੇਰਾ ਪੇਟ ਨਿਕਲਣ ਲੱਗ ਗਿਆ। ਮੈਨੂੰ ਕਹਿੰਦਾ ਕੋਈ ਨਹੀਂ ਮੈਂ ਅੱਜ ਗੱਲ ਕਰਦਾ, ਕੱਲ੍ਹ ਗੱਲ ਕਰਦਾ, ਗੱਲਾਂ ਚਲਾ ਕੇ ਰੱਖਿਆ। ਜਦੋਂ ਫਿਰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਥੋੜ੍ਹੇ ਟਾਈਮ ਲਈ ਮੈਂ ਇੱਧਰ ਉੱਧਰ ਹੋ ਜਾਂਦੀ ਹਾਂ, ਵੀ ਤੂੰ ਘਰੇ ਗੱਲ ਕਰ। ਪਰ ਉਹਨੇ ਗੱਲ ਕੀਤੀ ਹੋਈ ਨਹੀਂ ਜੀ, ਲਾਰੇ 'ਚ ਰੱਖਿਆ ਅਤੇ ਮੈਨੂੰ ਛੇਵਾਂ ਮਹੀਨਾ ਚੜ੍ਹ ਗਿਆ। ਛੇਵੇਂ ਮਹੀਨੇ 'ਚ ਜਾ ਕੇ ਮੈਨੂੰ ਕਹਿੰਦਾ ਮੈਂ ਅਬੋਰਸ਼ਨ ਦਾ ਪਤਾ ਕੀਤਾ, ਤੂੰ ਅਬੋਰਸ਼ਨ ਕਰਾ ਲਾ, ਮੈਨੂੰ ਕਹਿੰਦਾ। ਅਤੇ ਮੈਂ ਕਿਹਾ ਵੀ ਇੱਦਾਂ ਥੋੜ੍ਹਾ ਹੁੰਦਾ, ਤੀਜੇ ਮਹੀਨੇ ਤਾਂ ਉਹਨਾਂ ਨੇ ਮੈਨੂੰ ਮਨਾ ਕਰਤਾ ਸੀ, ਤੂੰ ਛੇਵੇਂ ਮਹੀਨੇ ਵੀ ਉਹ ਕਹਿੰਦਾ ਡਾਕਟਰਾਂ ਨੇ ਕਹਿ ਤਾ ਸੀ ਵੀ ਬੋਡੀ ਬਣ ਗਈ ਆ ਬੱਚੇ ਦੀ, ਅਸੀਂ ਐਡਾ ਪਾਪ ਨਹੀਂ ਕਰਨਾ, ਇਹ ਬਹੁਤ ਵੱਡਾ ਰਿਸਕ ਆ ਵੀ ਤੇਰੀ ਜਾਨ ਨੂੰ ਵੀ ਖਤਰਾ ਹੈਗਾ। ਅਤੇ ਹੁਣ ਮੈਂ ਤਾਂ ਫਿਰ ਇੱਕ ਜਨਮ ਹੀ ਦੇ ਸਕਦੀ ਸੀ ਜੀ, ਮੈਂ ਤਾਂ ਕੁਛ ਕਰ ਨਹੀਂ ਸਕਦੀ ਸੀ।
ਜਦੋਂ ਤੁਹਾਨੂੰ ਛੇਵਾਂ ਮਹੀਨਾ ਲੱਗਿਆ, ਉਦੋਂ ਵੀ ਤੁਸੀਂ ਆਪਦੇ ਪੇਕੇ ਪਰਿਵਾਰ ਦੇ ਵਿੱਚ ਸੀ ਉੱਥੇ?
ਨਹੀਂ ਜੀ, ਮੈਂ ਸਰਸੇ ਸੀ ਜੀ।
ਸਰਸੇ ਸੀ।
ਹਾਂਜੀ, ਮੈਂ ਸਰਸੇ ਸੀ ਜੀ, ਮੇਰੇ ਕੋਲ ਰਿਪੋਰਟਾਂ ਸਾਰੀਆਂ ਹੈਗੀਆਂ ਨੇ, ਸਕੈਨ।
ਸਰਸੇ ਘਰੋਂ ਕਿੰਨੇ ਚਿਰ ਪਹਿਲਾਂ ਆ ਗਏ ਸੀ ਫਿਰ ਤੁਸੀਂ? ਜੋ ਤੀਜੇ ਮਹੀਨੇ 'ਚ ਆ ਗਏ ਸੀ ਤੁਸੀਂ ਘਰੋਂ?
ਮੈਂ ਜੀ ਮਈ ਤੇਈ ਮਈ ਨੂੰ ਮੈਂ ਇੱਥੇ ਇੰਡੀਆ ਆਈ ਹਾਂ ਸਿੰਗਾਪੁਰ ਤੋਂ, ਅਤੇ ਮਈ ਜੂਨ ਜੁਲਾਈ ਦੇ ਵਿੱਚ ਮੈਂ ਉੱਥੇ ਚਲੀ ਗਈ ਸੀ ਸਰਸੇ।
ਹੂੰ। ਕਿੰਨਵਾਂ ਮਹੀਨਾ ਸੀ ਤੁਹਾਨੂੰ?
ਉਦੋਂ ਮੈਨੂੰ ਜਦੋਂ ਮੈਨੂੰ ਪੰਜਵਾਂ ਮਹੀ ਉਦੋਂ ਮੈਨੂੰ ਪੰਜਵਾਂ ਮਹੀਨਾ ਲੱਗਿਆ ਸੀ ਜਦੋਂ ਮੈਂ ਘਰੋਂ ਗਈ ਹਾਂ, ਉੱਥੇ ਗਈ ਹਾਂ ਤਾਂ ਮੈਨੂੰ ਛੇਵਾਂ ਮਹੀਨਾ ਚੜ੍ਹ ਗਿਆ ਸੀਗਾ ਜੀ।
ਨਹੀਂ, ਸਰਸੇ ਕਿਹਦੇ ਕੋਲ ਰਹਿੰਦੇ ਸੀ ਫਿਰ ਤੁਸੀਂ?
ਸਰਸੇ 'ਚ ਇੱਕ ਫੈਮਿਲੀ ਸੀ, ਮੈਂ ਉੱਥੇ ਹੀ ਮਤਲਬ ਐਡਜਸਟ ਕੀਤਾ। ਉਹ ਮੇਰੀ ਗਾਹਾਂ ਦੀ ਗਾਹਾਂ ਕਿਸੇ ਨੇ ਗੱਲ ਕਰਾਈ ਸੀ, ਸੋਰੀ ਮੈਂ ਨਾਂ ਨਹੀਂ ਲੈ ਸਕਦੀ। ਚਲੋ ਵੀ ਮੇਰੀ ਫਰੈਂਡ ਸੀ, ਉਹਨੇ ਮੇਰੀ ਮਦਦ ਕੀਤੀ, ਉਹਨੂੰ ਮੈਂ ਸਾਰੀ ਸਟੋਰੀ ਦੱਸੀ ਇੱਦਾਂ, ਅਤੇ ਫਿਰ ਉਹਨਾਂ ਨੇ ਇੱਦਾਂ ਕਰਕੇ ਉਹ ਕਹਿੰਦੀ ਵੀ ਉੱਥੇ ਰਹਿ ਸਕਦੇ ਤੂੰ, ਫੈਮਿਲੀ 'ਚ ਰਹੀ ਹਾਂ ਜੀ ਮੈਂ ਉੱਥੇ।
ਹੂੰ। ਜੀ।
ਬਰਨਾਲੇ ਵੀ ਮੈਂ ਇੱਕ ਫੈਮਿਲੀ 'ਚ ਰਹੀ ਹੈਗੀ, ਨੂਰ ਹਸਪਤਾਲ ਕੋਲ ਹੈਗੀ ਆ ਕਿ ਪਰਿਵਾਰ ਹੈਗਾ ਉੱਥੇ, ਉਹ ਪਰਿਵਾਰ 'ਚ ਰਹੀ ਹਾਂ। ਤੁਸੀਂ ਉੱਥੋਂ ਵੀ ਪਤਾ ਕਰ ਸਕਦੇ ਵੀ ਇੱਥੇ ਕੁੜੀ ਕਿੰਨਾ ਟਾਈਮ ਰਹੀ ਆ, ਕਿਵੇਂ ਰਹੀ ਆ। ਰੋਟੀ ਵੀ ਮੈਂ ਉੱਥੋਂ ਹੋਟਲ ਤੋਂ ਖਾਂਦੀ ਰਹੀ ਹਾਂ ਜੀ।
ਜੀ, ਇਹ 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 ਸਟੋਰੀ ਦਾ ਸਾਰੀ ਤੁਹਾਡੀ ਫੈਮਿਲੀ ਨੂੰ ਪਤਾ ਸਾਰੀ ਦਾ ਵੀ ਕੁੜੀ ਸਿੰਗਾਪੁਰ ਗਈ ਸੀ।
ਜੀ।
ਤੁਸੀਂ ਸਿੰਗਾਪੁਰ ਜਾਂਦੇ ਹੋ, ਮਾਪਿਆਂ ਨੇ ਪੈਸੇ ਲਾ ਕੇ ਭੇਜਿਆ ਸੀ, ਤੁਹਾਡੇ ਮਾਤਾ ਪਿਤਾ ਨੇ ਪੈਸੇ ਲਾ ਕੇ ਭੇਜਿਆ ਸੀ ਤੁਹਾਨੂੰ?
ਹਾਂਜੀ।
ਤੁਸੀਂ ਉਹਨੂੰ ਜਦੋਂ ਉੱਥੇ ਜਾ ਗਏ ਸਿੰਗਾਪੁਰ, ਫਿਰ ਘਰੇ ਕੋਈ ਭੇਜਦੇ ਸੀ ਕਮਾਈ? ਜਦੋਂ ਉੱਥੇ ਕਮਾਉਂਦੇ ਸੀ ਕੁਛ ਕਿ ਘਰੇ ਵੀ ਭੇਜੇ ਤੇ ਮੁੰਡੇ ਨੂੰ ਖਵਾਈ ਗਏ?
ਨਹੀਂ ਜੀ, ਮੁੰਡਾ ਜ਼ਿਆਦਾ ਪੈਸੇ ਉਹੀ ਮੰਗਦਾ ਰਹਿੰਦਾ ਸੀਗਾ ਮੇਰੇ ਤੋਂ ਵੀ ਤੂੰ ਆਹ ਮਹੀਨੇ, ਮੈਂ ਤੈਨੂੰ ਅਗਲੇ ਮਹੀਨੇ ਦੇ ਦੂੰ, ਤੂੰ ਸੈਲਰੀ ਘਰੇ ਪਾ ਦੇ। ਆ ਮੇਰੀ ਵੀ ਛੇ ਸੌ ਡਾਲਰ ਸੈਲਰੀ ਸੀ, ਪੈਂਤੀ ਚਾਲੀ ਹਜ਼ਾਰ ਬਣਦਾ ਗਾ, ਅਤੇ ਮੈਂ ਕਦੇ ਤੀਹ ਹਜ਼ਾਰ ਪਾ ਤਾ, ਕਦੇ ਪੈਂਤੀ ਹਜ਼ਾਰ ਪਾ ਤਾ, ਐਵੇਂ ਟੋਟਲ ਕਰਦੇ ਕਰਾਉਂਦੇ ਹੁਣ ਤੱਕ ਇੱਕ ਲੱਖ ਵੀਹ ਹਜ਼ਾਰ ਮੈਂ ਮੁੰਡੇ ਤੋਂ ਲੈਣਾ ਆ।
ਨਹੀਂ, ਤੁਸੀਂ ਉਹ ਮੁੰਡੇ ਨੂੰ ਖਵਾਈ ਗਏ ਪੈਸੇ। ਜਿਹੜੇ ਮਾਪੇ ਨੇ ਤੁਹਾਨੂੰ ਪੈਸੇ ਲਾ ਕੇ ਭੇਜਿਆ ਸੀ, ਤੁਸੀਂ ਉਹਨਾਂ ਬਾਰੇ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਮੇਰੇ ਮਾਤਾ ਪਿਤਾ ਨੇ ਪੈਸੇ ਲਾ ਕੇ ਭੇਜਿਆ, ਮੈਂ ਉਹਨਾਂ ਨੂੰ ਪਿੱਛੇ ਪੈਸੇ ਭੇਜਾਂ?
ਜੀ ਨਹੀਂ, ਮੇਰੇ ਬ੍ਰਦਰ ਹੋਈ ਨੇ ਜੀ ਮੇਰੀ ਫੈਮਿਲੀ 'ਚ, ਮੇਰੇ ਪੇਰੈਂਟਸ ਨਹੀਂ ਆ। ਮੇਰੇ ਪਾਪਾ ਦੀ ਡੈਥ ਨੂੰ ਤੇਈ ਸਾਲ ਹੋ ਗਏ, ਮੰਮੀ ਦੀ ਡੈਥ ਨੂੰ ਚੌਦਾਂ ਸਾਲ ਹੋ ਗਿਆ। ਅਤੇ ਮੈਂ ਮਤਲਬ ਮੇਰੇ ਬ੍ਰਦਰ ਦਾ ਜਿਹੜਾ ਖਰਚਾ ਸੀਗਾ ਮਹੀਨੇ ਦਾ, ਮੈਂ ਉਹਨੂੰ ਭੇਜਦੀ ਰਹੀ ਹੈਗੀ। ਪੜ੍ਹਾਈ ਕਰਦਾ ਸੀਗਾ, ਕੋਰਸ ਕੀਤਾ ਉਹਨੇ, ਉਹ ਵੀ ਸਾਰਾ ਮੈਂ ਖਰਚਾ ਕਰਦੀ ਰਹੀ ਹਾਂ ਵੀ ਉਹਨੂੰ ਮੈਂ, ਮੇਰੀ ਹੈ ਨਹੀਂ ਸੀ ਕੋਈ ਇੰਨਾ ਪਿੱਛੇ ਵੀ ਜੀ, ਮੈਂ ਲਿਮਟ ਨਾਲ ਚੱਲਦੀ ਰਹੀ ਹਾਂ। ਚਲੋ ਮੈਂ ਉਹਨੂੰ ਜ਼ਿਆਦਾ ਸਮਝਿਆ ਮੈਂ, ਕਿਉਂਕਿ ਵੀ ਮੈਂ ਉਹਨੂੰ ਆਪਣਾ ਹੀ ਸਮਝਿਆ ਸੀ, ਮੈਂ ਉਹਨੂੰ ਬੇਗਾਨਾ ਨਹੀਂ ਸਮਝਿਆ ਵੀ ਚਲੋ ਮੈਂ ਉਸ ਘਰੇ ਹੀ ਜਾਣਾ ਗਾ। ਮੈਂ ਉਹਦੇ ਮਾਂ ਬਾਪ ਨੂੰ ਮੈਂ ਆਪਣਾ ਮਾਂ ਬਾਪ ਹੀ ਸਮਝਿਆ, ਉਹਦੀਆਂ ਭੈਣਾਂ ਨੂੰ ਮੈਂ ਆਪਣੀਆਂ ਭੈਣਾਂ ਵਰਗਾ ਹੀ ਸਮਝਿਆ, ਮੈਂ ਇੱਕ ਫੈਮਿਲੀ ਹੀ ਸਮਝਿਆ ਉਹਨੂੰ। ਪਰ ਉਹਨੇ ਹੁਣ ਐਡਾ ਵੱਡਾ ਧੋਖਾ ਦੇਣਾ ਸੀ, ਉਹ ਮੈਨੂੰ ਨਹੀਂ ਸੀ ਪਤਾ ਵੀ ਇੱਦਾਂ ਉਹਨੇ ਮੇਰੇ ਨਾਲ ਐਡੀ ਨਾ ਇਨਸਾਫੀ ਕਰਨੀ ਹੈਗੀ।
ਤੁਹਾਨੂੰ ਗੱਲਬਾਤ ਕਰਾਉਂਦਾ ਸੀ ਤੁਹਾਡੀ ਆਦੀ ਮਾਂ ਨਾਲ, ਪਿਤਾ ਨਾਲ, ਭੈਣਾਂ ਨਾਲ? ਉਹ ਮੁੰਡਾ ਗੱਲਬਾਤ ਕਰਾਉਂਦਾ ਸੀ ਤੁਹਾਡੀ?
ਉਹਦੇ ਘਰਦਿਆਂ ਨੂੰ ਪਤਾ ਪਤਾ ਸੀ ਜੀ ਸਾਰਾ ਮੇਰੇ ਬਾਰੇ।
ਪਤਾ ਸੀ?
ਹਾਂਜੀ, ਪਤਾ ਸੀ। ਥਾਣੇ 'ਚ ਵੀ ਮੈਡਮ ਨੇ ਪੁੱਛਿਆ ਆ ਅਤੇ ਕਹਿੰਦੇ ਵੀ ਹੁਣ ਵੀ ਮੈਂ ਉੱਥੇ ਕਿਹਾ, ਮੈਂ ਕਿਹਾ ਜੀ ਇਹਨਾਂ ਨੂੰ ਪਤਾ ਸੀਗਾ ਸਾਰਾ ਵੀ ਇਹ ਇੱਦਾਂ ਕੁੜੀ ਨਾਲ ਗੱਲ ਕਰਦਾ ਗਾ। ਫਿਰ ਉਹਦੇ ਡੈਡੀ ਨੂੰ ਪੁੱਛਿਆ ਗਿਆ, ਉਹ ਕਹਿੰਦੇ ਹਾਂਜੀ ਸਾਨੂੰ ਪਤਾ ਸੀਗਾ। ਅਤੇ ਕਹਿਣ ਦਾ ਮਤਲਬ ਵੀ ਹਾਂ ਉਹਨਾਂ ਨੂੰ ਪਤਾ ਸੀਗਾ। ਹੁਣ ਵੀ ਕਹਿੰਦੇ ਅਸੀਂ ਸਾਡੇ ਮੁੰਡੇ ਦਾ ਕਿਹੜਾ, ਅਸੀਂ ਕਿਹੜਾ, ਸਾਡੇ ਮੁੰਡੇ ਨੇ ਕਿਹੜਾ ਵਿਆਹ ਕਰਾਇਆ, ਵੀ ਮੈਨੂੰ ਨਹੀਂ ਕੋਈ ਪੁੱਛੂਗਾ ਵੀ ਤੂੰ ਕਿਹੜਾ, ਵੀ ਤੇਰਾ ਤੇਰਾ ਕਿਹੜਾ ਵਿਆਹ ਹੋਇਆ ਮੁੰਡੇ ਨਾਲ, ਵੀ ਤੂੰ ਬੱਚਾ ਕਿਹਦਾ, ਇਹ ਵੋ। ਮੈਨੂੰ ਨਹੀਂ ਲੋਕ ਉਂਗਲਾਂ ਚੱਕਣਗੇ। ਹੁਣ ਮੈਂ ਡਰਦੀ ਮਾਰੀ ਬੈਠੀ ਹਾਂ ਇੱਥੇ, ਮੈਂ ਕਿੱਥੇ ਜਾਵਾਂ?
ਜਦੋਂ ਤੁਸੀਂ ਥਾਣੇ ਜਾਂਦੇ ਹੋ, ਤੁਸੀਂ ਮਹਿਲਾ ਮੰਡਲ 'ਚ ਵੀ ਜਾਂਦੇ ਹੋ, ਉਦੋਂ ਬੱਚੇ ਨੇ ਜਨਮ ਲੈ ਲਿਆ ਸੀ?
ਨਹੀਂ ਜੀ, ਉਦੋਂ ਮੈਨੂੰ ਸ਼ਾਇਦ ਸੱਤਵਾਂ ਮਹੀਨਾ ਲੱਗਿਆ ਹੋਇਆ ਸੀ ਉਦੋਂ ਜੀ, ਸੱਤਵਾਂ ਮਹੀਨਾ ਲੱਗਿਆ ਹੋਇਆ ਸੀ।
ਜੀ। ਤੁਹਾਨੂੰ ਮਹਿਲਾ ਮੰਡਲ ਵਾਲੀ ਮੈਡਮ ਕਹਿੰਦੀ ਸੀ ਪੰਜ ਲੱਖ ਰੁਪਏ ਦਵਾ ਦਿੰਦੀ ਹਾਂ ਮੈਂ।
ਹਾਂਜੀ, ਕਹਿੰਦੇ ਉਹ ਕਹਿੰਦੇ ਵੀ ਮੁੰਡੇ ਵਾਲੇ ਕਹਿੰਦੇ ਆ ਅਸੀਂ ਕੁੜੀ ਨੂੰ ਐਕਸੈਪਟ ਨਹੀਂ ਕਰ ਸਕਦੇ, ਅਤੇ ਕਹਿੰਦੇ ਵੀ ਉਹ ਕਹਿੰਦੇ ਅਸੀਂ ਤਾਂ ਪੈਸਿਆਂ 'ਚ ਨਿਬੇੜਨਾ। ਅਤੇ ਮੈਂ ਮੁੜ ਕੇ ਇਹ ਗੱਲ ਕਹੀ ਵੀ ਆ, ਚਲੋ ਮੈਨੂੰ ਵੇਖਣਗੇ ਸਾਰੇ ਸੁਣਨਗੇ, ਆਪਾਂ ਝੂਠ ਬੱਚੇ ਹੱਥ 'ਚ ਆਪਾਂ ਝੂਠ ਨਹੀਂ ਬੋਲਦੇ। ਮੈਂ ਕਿਹਾ ਵੀ ਜੇ ਉਹਨਾਂ ਨੇ ਪੰਜ, ਮੈਂ ਕਿਹਾ ਵੀ ਪੰਜ ਲੱਖ ਨਾਲ ਮੇਰਾ ਕੀ ਹੋਊ, ਮੈਨੂੰ ਦੇ ਦੇਣ ਪੱਚੀ ਤੀਹ ਲੱਖ ਰੁਪਇਆ ਵੀ ਮੈਂ ਘਰ ਲੈ ਲੂੰਗੀ। ਮੈਂ ਕਿਹੜਾ ਘਰੇ ਜਾਣ ਜੋਗੀ ਹਾਂ, ਨਾ ਮੈਂ ਘਰ ਦੀ ਨਾ ਘਾਟ ਦੀ, ਵੀ ਮੈਂ ਤਾਂ ਕਾਸੇ ਜੋਗੀ ਨਹੀਂ ਰਹੀ, ਨਾ ਮੈਂ ਵਿਆਹ ਕਰਾ ਸਕਦੀ, ਵੀ ਮੈਂ ਬੱਚਾ ਫਿਰ ਪਾਲ ਲੂੰਗੀ, ਮੈਨੂੰ ਦੇ ਦੇਣ ਪੱਚੀ ਤੀਹ ਲੱਖ ਰੁਪਇਆ, ਮੇਰੀ ਜ਼ਿੰਦਗੀ ਲੰਘ ਜੂ, ਇੰਨੇ ਬੱਚਾ ਵੱਡਾ ਹੋ ਜਾਊਗਾ, ਮੈਂ ਉਹਨੂੰ ਪੜ੍ਹਾਉਣਾ ਲਿਖਾਉਣਾ ਵੀ ਹੈਗਾ। ਮੈਂ ਸਾਰੀਆਂ ਗੱਲਾਂ ਇਹ ਕਹੀਆਂ ਨੇ ਜੀ ਉੱਥੇ। ਕਹਿੰਦੇ ਇੰਨੇ ਤਾਂ ਉਹਨਾਂ ਦੇ ਤਾਂ ਢਾਈ ਕਿੱਲੇ ਜ਼ਮੀਨ ਦੇ ਆਉਂਦੇ ਆ, ਉਹ ਇੰਨੇ ਦੇ ਨਹੀਂ ਸਕਦੇ, ਉਹਦੇ ਬੁੱਢੇ ਬਾਪ ਕਣੀ ਦੇਖੋ ਇਹ ਵੋ। ਮੈਂ ਕਿਹਾ ਵੀ ਮੇਰੇ ਕਣੀ ਵੀ ਤਾਂ ਦੇਖੋ ਫਿਰ, ਮੈਂ ਵੀ ਕਿਸੇ ਦੀ ਧੀ ਧਿਆਣੀ ਜੋ ਵੀ ਆ, ਮੈਂ ਕਿਹੜਾ ਐਡੀ ਊਈਂ ਅਸਮਾਨ ਤੋਂ ਡਿੱਗ ਗਈ ਸੀਗੀ, ਮੈਨੂੰ ਵੀ ਇੱਕ ਮਾਂ ਨੇ ਜਨਮ ਦਿੱਤਾ ਆ। ਅਤੇ ਇਹਦੇ ਵਿੱਚ ਹੁਣ ਜੇ ਵੀ ਉਹੀ ਗੱਲ ਹੈ ਜੀ, ਹੁਣ ਮੇਰੀ ਕੋਈ ਇਕੱਲੇ ਦੀ ਗਲਤੀ ਤਾਂ ਹੈ ਨਹੀਂ ਗੀ।
ਫਿਰ ਤੁਹਾਡੀ ਨੌਂ ਲੱਖ ਦੀ ਗੱਲ ਹੋਈ, ਤੁਸੀਂ ਕਹਿੰਦੇ ਵੀ ਨੌਂ ਲੱਖ ਵੀ ਦਿੰਦੇ ਸੀ।
ਹਾਂਜੀ ਹਾਂਜੀ
ਉਹ ਦੋ ਉਹ ਨੌਂ ਲੱਖ ਕੌਣ ਕਹਿੰਦੇ, ਸਰਪੰਚ ਕਹਿੰਦੇ ਸੀ?
ਹਾਂਜੀ, ਰਾਜੀਨਾਮਾ ਕਰਵਾਇਆ ਉਹਨਾਂ ਨੇ ਨੌਂ ਲੱਖ ਦੇ ਵਿੱਚ ਵੀ ਅਸੀਂ ਵੀਹ ਲੱਖ ਪੱਚੀ ਲੱਖ ਨਹੀਂ ਦੇ ਸਕਦੇ, ਵੀ ਅਸੀਂ ਜਿੰਨੀ ਗੁੰਜਾਇਸ਼ ਹੋਊ ਅਸੀਂ ਉਨੇ ਦੇਵਾਂਗੇ। ਇਹਨਾਂ ਨੇ ਨੌਂ ਲੱਖ ਦਾ ਆਪਸੀ ਪੰਚਾਇਤ ਵਾਲਿਆਂ ਨੇ ਕੀਤਾ ਜੀ, ਮੈਨੂੰ ਨਹੀਂ ਕੋਈ ਪੁੱਛ ਗਿੱਛ ਹੋਈ। ਮੈਨੂੰ ਤਾਂ ਬਸ ਇੰਨੀ ਗੱਲ ਕਹੀ ਗਈ, ਮੈਨੂੰ ਕਹਿੰਦੇ ਵੀ ਜੇ ਤੂੰ ਪਰਚਾ ਕਟਾਵੇਂਗੀ ਮੁੰਡੇ 'ਤੇ, ਉਹ ਪਹਿਲਾਂ ਕਹਿੰਦੇ ਸੀ ਵੀ ਰੇਪ ਦਾ ਪਰਚਾ ਪਊਗਾ, ਉਹ ਕਹਿੰਦੇ ਜੀ ਤੁਸੀਂ ਪਰਚਾ ਕਰਾਉਂਗੇ ਅਖੇ ਤੂੰ ਕਿੱਥੋਂ ਪੈਸੇ ਲਾ ਲੇਂਗੀ, ਤੇਰੇ ਸਿਰ 'ਤੇ ਕੌਣ ਆ, ਤੇਰੇ ਕਿਹੜਾ ਮਾਂ ਬਾਪ ਬੈਠੇ ਆ, ਇਹ ਆ ਵੋ ਆ। ਕਾਫੀ ਗੱਲਾਂ ਮਤਲਬ ਉਹਨਾਂ ਨੇ ਕਹੀਆਂ ਵੀ ਮੇਰੇ ਦਿਮਾਗ 'ਤੇ ਇੰਨਾ ਪ੍ਰੈਸ਼ਰ ਪਾਤਾ ਵੀ ਮੈਨੂੰ ਕੋਈ ਔੜ ਹੀ ਨਹੀਂ ਹੈਗੀ। ਮੈਂ ਸਾਈਨ ਕੀਤੇ, ਮੈਨੂੰ ਨਹੀਂ ਸੀ ਪਤਾ ਵੀ ਮੇਰੇ ਨਾਲ ਵਾਕਈ ਧੱਕਾ ਹੋ ਰਿਹਾ ਹੈਗਾ। ਬਹੁਤ ਜ਼ਿਆਦਾ ਧੱਕਾ ਹੋਇਆ ਜੀ, ਨਜਾਇਜ਼ ਹੀ ਧੱਕਾ ਹੋਇਆ।
ਨਹੀਂ, ਜਿਹੜਾ ਨੌਂ ਲੱਖ ਦਾ ਤੁਸੀਂ ਕਹਿੰਦੇ ਤੁਹਾਡੇ ਨਾਲ ਸਮਝੌਤਾ ਹੋ ਗਿਆ, ਸਮਝੌਤਾ ਹੋ ਗਿਆ ਸੀ ਨੌਂ ਲੱਖ ਦਾ ਤੁਹਾਡੇ ਨਾਲ ਵੀ ਨੌਂ ਲੱਖ ਲੈ ਲਾ ਤੂੰ, ਵੀ ਮੁੰਡੇ ਤੇ ਜਿਹੜੀ ਕਾਰਵਾਈ ਨਾ ਕਰਾ।
ਹਾਂਜੀ, ਇਹਨਾਂ ਨੇ ਮਤਲਬ ਇਹੀ ਰਾਜੀਨਾਮਾ ਕਰਵਾਇਆ ਗਾ ਜੀ, ਇਹਨਾਂ ਨੇ ਸਾਈਨ ਕਰਵਾਇਆ ਗਾ ਮੇਰੇ ਨਾਲ।
ਉਹ ਨੌਂ ਲੱਖ ਰੁਪਏ ਤੁਹਾਨੂੰ ਮਿਲ ਗਿਆ?
ਨਹੀਂ ਜੀ, ਮੈਂ ਇੱਕ ਪੈਸਾ ਨਹੀਂ ਲੈਤਾ ਇਹਨਾਂ ਤੋਂ।
ਫਿਰ ਤੂੰ ਇਹ ਕਿਹਾ ਨਹੀਂ ਵੀ ਉਹ ਨੌਂ ਲੱਖ ਦਿਓ ਮੈਨੂੰ ਫਿਰ, ਜਾਂ ਤਾਂ ਜੇ ਤੁਹਾਡਾ ਸਮਝੌਤਾ ਹੋ ਗਿਆ, ਸਮਝੌਤੇ ਦੇ ਵਿੱਚ ਕੌਣ ਪਿਆ ਤੁਹਾਡੇ ਦੇ ਵਿੱਚ? ਸਰਪੰਚ ਮੈਂਬਰ ਜਿਹੜੇ ਪਏ ਸੀ ਉਹ ਕਿੱਥੋਂ ਦੇ ਸੀ, ਕਿਹੜੇ ਪਿੰਡ ਦੇ ਸੀ ਉਹ?
ਮੇਰੇ ਪਿੰਡ ਦੇ ਸੀ ਸਰਪੰਚ ਸੀ ਜੀ, ਦੋ ਬੰਦੇ ਮਤਲਬ ਮੈਂਬਰ ਸੀਗੇ, ਅਤੇ ਇਹਨਾਂ ਦੇ ਪਿੰਡ ਦਾ ਕੋਈ ਚੇਅਰਮੈਨ ਆ ਸੁਖਵਿੰਦਰ ਸਿੰਘ ਸੁੱਖਾ ਕਹਿੰਦੇ ਆ ਉਹਨੂੰ, ਅਤੇ ਦੋ ਬੰਦੇ ਉਹਨਾਂ ਨਾਲ ਸੀ ਅਤੇ ਉਹਦਾ ਮੁੰਡੇ ਦਾ ਡੈਡੀ ਸੀ। ਮੈਂ ਕਿਹਾ ਵੀ ਮੈਨੂੰ ਇਹ ਸੌਦਾ ਨਹੀਂ ਮਨਜ਼ੂਰ, ਵੀ ਮੇਰੀ ਵੀ ਇੱਜ਼ਤ ਸੀਗੀ, ਉਹ ਤਿੰਨ ਸਾਲ ਉਹਨੇ ਮੈਨੂੰ ਵਰਤਿਆ, ਯੂਜ਼ ਕੀਤਾ ਆ, ਠੀਕ ਆ, ਅੱਗੇ ਮੈਨੂੰ ਕਿਹੜਾ ਮੁੰਡਾ ਐਕਸੈਪਟ ਕਰੂਗਾ? ਮੇਰੀ ਵੀ ਕੋਈ ਇੱਜ਼ਤ ਆ ਗਈ, ਅਤੇ ਨਾ ਮੈਂ ਬੱਚੇ ਦਾ ਸੌਦਾ ਕਰਨਾ, ਨਾ ਮੈਂ ਆਪਣੀ ਇੱਜ਼ਤ ਦਾ, ਮੈਂ ਤਾਂ ਉਸੇ ਘਰੇ ਵਸਣਾ ਆ। ਜਦੋਂ ਮੁੰਡਾ ਮੈਨੂੰ ਹੁਣ ਤੱਕ ਕਹਿੰਦਾ ਰਿਹਾ ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਵੀ ਮੈਂ ਕਿੱਥੇ ਜਾਵਾਂ ਹੁਣ, ਮੈਨੂੰ ਮੈਨੂੰ ਕੌਣ ਐਕਸੈਪਟ ਕਰੂਗਾ ਜੀ?
ਜੀ ਜੀ ਜੀ। ਫਿਰ ਉਹ ਨੌਂ ਲੱਖ ਰੁਪਈਆ ਕਿਸੇ ਨੇ ਨਹੀਂ ਦਵਾਇਆ, ਵਿੱਚ ਹੀ ਰੁਲ ਗਿਆ। ਸੈਨ ਸੈਨ ਕਰਾ ਲਏ ਤੁਹਾਡੇ ਨੂੰ, ਬਰਿਆ ਕੇ ਸੈਨ ਜਨ ਕੇ ਭਰੋਸੇ 'ਚ ਲੈ ਕੇ ਤੁਹਾਨੂੰ ਸਾਈਨ ਕਰਾ ਲਏ।
ਹਾਂਜੀ, ਬਸ ਸਾਈਨ ਕਰਵਾ ਲਏ। ਹਾਂਜੀ ਹਾਂਜੀ ਹਾਂਜੀ।
ਉਹ ਕਾਗਜ਼ ਪੱਤਰ ਕਿਹਦੇ ਕੋਲ ਜਿਹੜੇ ਤੇ ਸਾਈਨ ਕਰਾਏ ਤੁਹਾਨੂੰ?
ਉਹਨਾਂ ਕੋਲ ਵੀ ਹੈਗੇ ਆ ਜੀ, ਮੇਰੇ ਪਿੰਡ ਪਏ ਨੇਗੇ ਮੇਰੇ ਕੋਲ।
ਨਹੀਂ, ਉਸ ਤੋਂ ਬਾਅਦ ਤੁਸੀਂ ਡੀਸੀ ਦੇ ਮਹਿਲਾ ਮੰਡਲ ਗਏ ਨਹੀਂਗੇ? ਜਿਹੜੇ ਤੁਹਾਡੇ ਪਿੰਡ ਦੇ ਸਰਪੰਚ ਸੀ, ਮੈਂਬਰ ਸੀ, ਉਹਨਾਂ ਨੂੰ ਕਿਹਾ ਨਹੀਂਗਾ ਵੀ ਸਾਈਨ ਤਾਂ ਤੁਸੀਂ ਮੇਰੇ ਤੋਂ ਕਰਵਾ ਲਏ ਆ ਤੇ ਪੈਸੇ ਤਾਂ ਮੈਨੂੰ ਇੱਕ ਰੁਪਈਆ ਨਹੀਂ ਦਿੱਤਾ, ਨੌਂ ਲੱਖ ਦੇ ਤੁਸੀਂ ਸਾਈਨ ਕਰਾ ਲਏ ਆ ਮੇਰੇ ਤੋਂ, ਜਾਂ ਮੈਨੂੰ ਪੈਸੇ ਵੀ ਦਿਓ।
ਜੀ ਜੀ ਜੀ। ਨਹੀਂ, ਮੈਂ ਆਪੇ ਮਨਾ ਕਰਤਾ ਸੀ ਜੀ, ਮੈਂ ਪੈਸੇ ਨਹੀਂ ਲੈਣੇ ਹੈਗੇ, ਕਿਉਂਕਿ ਮੇਰੇ ਨਾਲ ਹੋਈ ਧੱਕਾ ਸੀ, ਮੈਨੂੰ ਖੁਦ ਨੂੰ ਪਤਾ ਹੀ ਨਹੀਂ ਸੀ।
ਅੱਛਾ।
ਜਿਹੜਾ ਰਾਜੀਨਾਮਾ ਕਰਵਾਇਆ ਇਹਨਾਂ ਨੇ, ਲਿਖ ਲਿਖਾ ਬਹੁਤ ਕੁਛ ਲਿਖਵਾਇਆ ਸੀ ਉਹਦੇ ਵਿੱਚ, ਅਤੇ ਵੀ ਅਸੀਂ ਕੁੜੀ ਨੂੰ ਇੱਕ ਔਰਤ ਨਾ ਔਰਤ ਹੋਣ ਦੇ ਨਾਤੇ ਅਸੀਂ ਉਹਨੂੰ ਨੌ ਲੱਖ ਰੁਪਇਆ ਦੇ ਰਹੇ ਹਾਂ, ਮੁੰਡਾ ਜਿੱਥੇ ਮਰਜ਼ੀ ਵਿਆਹ ਕਰਾਵੇ, ਕੁੜੀ ਜਿੱਥੇ ਮਰਜ਼ੀ ਵਿਆਹ ਕਰਾਵੇ। ਮੈਂ ਤਾਂ ਮੈਨੂੰ ਕਿਹੜਾ ਇਹਨਾਂ ਨੇ ਕੋਈ ਪੜ੍ਹਨ ਦਾ ਲਿਖ ਵੀ ਦੇਖਣ ਦਾ ਮੌਕਾ ਦਿੱਤਾ ਇਹਨਾਂ ਨੇ, ਬਸ ਜ਼ਬਰਦਸਤੀ ਨਾਲ ਜਿਵੇਂ ਕਹਿ ਲਓ ਵੀ ਸਾਈਨ ਕਰਦੇ ਫਟਾਫਟ, ਉਹ ਕੰਮ ਕੀਤਾ ਵੀ ਧੱਕਾ ਹੀ ਕੀਤਾ ਜੀ ਉਹਨਾਂ ਨੇ। ਮੈਂ ਤਾਂ ਸਾਈਨ ਕੀਤਾ, ਮੈਂ ਕੋਈ ਪੜ੍ਹਤ ਲਿਖਤ ਨਹੀਂ ਕੀਤੀ ਹੈਗੀ। ਜੇ ਮੈਂ ਪੜ੍ਹਤ ਲਿਖਤ ਕੀਤੀ ਹੁੰਦੀ ਮੈਂ ਸਾਈਨ ਵੀ ਨਾ ਕਰਦੀ। ਹੁਣ ਉਹੀ ਕਹਿੰਦੇ ਵੀ ਅਸੀਂ ਰਾਜੀਨਾਮਾ ਕੀਤਾ ਹੋਇਆ ਹੈਗਾ। ਹੁਣ ਜਿੱਥੇ ਕੋਈ ਵੀ ਗੱਲ ਹੁੰਦੀ ਆ ਕਹਿੰਦਾ ਅਸੀਂ ਤਾਂ ਰਾਜੀਨਾਮਾ, ਵੀ ਇਹ ਚੀਜ਼ਾਂ 'ਚ ਰਾਜੀਨਾਮੇ ਹੁੰਦੇ ਆ। ਕੱਲ੍ਹ ਨੂੰ ਕੋਈ ਹੋਰ ਮੁੰਡਾ ਕੁੜੀ ਨੂੰ ਪ੍ਰੈਗਨੈਂਟ ਕਰਕੇ ਇੱਦਾਂ ਛੱਡ ਦੂਗਾ, ਫਿਰ ਉਹ ਇਹ ਨੌ ਲੱਖ ਦਿੰਦੇ ਆ, ਅਗਲਾ ਦਸ ਲੱਖ ਦੇ ਦੂਗਾ, ਫਿਰ ਤਾਂ ਇੱਦਾਂ ਸਾਰੀਆਂ ਕੁੜੀਆਂ ਦੀ ਮੈਂ ਅੱਜ ਮੈਂ ਪੈਸੇ ਲੈ ਕੇ ਬਹਿਣੀ ਆ ਤਾਂ ਫਿਰ ਕੱਲ੍ਹ ਨੂੰ ਕੀ ਹਾਲ ਹੋਊਗਾ? ਮੈਨੂੰ ਕੋਈ ਇੱਦਾਂ ਦਾ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਮੈਂ ਉਸੇ ਘਰੇ ਬਸਣਾ ਆ ਤਾਂ ਬਸਣਾ ਆ ਬਸ।
ਦੱਸਣਾ, ਮੁੰਡੇ ਦਾ ਪਿੰਡ ਕਿਹੜਾ?
ਮੁੰਡੇ ਦਾ ਪਿੰਡ ਆ ਜੀ ਜ਼ਿਲ੍ਹਾ ਤਰਨਤਾਰਨ, ਸੰਘਵਾਂ ਪਿੰਡ ਆ ਉਹਦਾ, ਅਤੇ ਹਰੀਕੇ ਸ਼ਹਿਰ ਪੈਂਦਾ ਜੀ ਉਹਨਾਂ ਨੂੰ।
ਹਰੀਕੇ ਸ਼ਹਿਰ ਪੈਂਦਾ।
ਹਾਂਜੀ।
ਮੁੰਡਾ ਪਹਿਲਾਂ ਵਿਆਹਿਆ ਤਾਂ ਨਹੀਂ ਸੀ ਕਿਤੇ, ਕੁਆਰਾ ਸੀ?
ਹਾਂਜੀ, ਕੁਆਰਾ ਹੀ ਆ ਮੁੰਡਾ।
ਮੁੰਡਾ ਕੁਆਰਾ ਸੀ।
ਹਾਂਜੀ, ਕੁਆਰਾ ਗਾ।
ਉਹਦੇ ਘਰ ਦੇ ਪਰਿਵਾਰ ਦੇ ਵਿੱਚ ਮੈਂਬਰ ਕੌਣ ਕੌਣ ਹੈ?
ਦੋ ਭੈਣਾਂ ਨੇ ਜੀ ਉਹਦੀਆਂ, ਇੱਕ ਭੈਣ ਵਿਆਹੀ ਹੋਈ ਹੈ, ਇੱਕ ਦਾ ਵਿਆਹ ਰੱਖਿਆ ਹੋਇਆ ਗਾ ਜੀ ਆਹ ਚੌਦਾਂ ਪੰਦਰਾਂ ਤਰੀਕ ਦਾ, ਅਤੇ ਮੰਮੀ ਡੈਡੀ ਨੇਗੇ ਅਤੇ ਇਕੱਲੇ ਹੀ ਆਪ ਜੀ।
ਜੀ ਜੀ।
ਭੈਣੇ, ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਜਦੋਂ ਮੁੰਡੇ ਕੁੜੀਆਂ ਨੂੰ ਆਪਣੇ ਜਾਲ ਵਿੱਚ ਫਸਾਉਂਦੇ ਆ ਤੇ ਉਦੋਂ ਬੜਾ ਕੁਝ ਕਹਿੰਦੇ ਆ, ਮੈਂ ਤੇਰੀ ਖਾਤਰ ਅੰਬਰ ਦੇ ਤਾਰੇ ਤੋੜ ਕੇ ਲਿਆ ਦੂੰਗਾ, ਮੈਂ ਤੇਰੀ ਖਾਤਰ ਜਿਹੜਾ ਕੁਛ ਆਖਿਆ ਉਹ ਕਰ ਦੂੰਗਾ, ਵਾਹ ਕਰ ਦੂੰਗਾ। ਕਹਾਣੀਆਂ ਚਲੋ ਪਹਿਲਾਂ ਤਾਂ ਕੁਛ ਸਮਾਂ ਕੁਛ ਹੋਰ ਹੁੰਦਾ ਸੀ, ਹੁਣ ਤਾਂ ਸੋਸ਼ਲ ਮੀਡੀਆ ਆ ਗਿਆ, ਤੁਸੀਂ ਪੜ੍ਹੇ ਲਿਖੇ ਹੋ, ਸਭ ਕੁਝ ਵਹਿੰਦੇ ਸੀ ਕਿ ਕੁੜੀਆਂ ਨੂੰ ਵਰਤਿਆ ਜਾਂਦਾ, ਵਰਤ ਕੇ ਛੱਡ ਜਾਂਦੇ ਆ, ਕੁੜੀਆਂ ਰੇਪ ਹੁੰਦੇ ਆ, ਹਨਾ? ਤੇ ਤੁਸੀਂ ਤਾਂ ਸਾਰਾ ਕੁਝ ਪੜ੍ਹੇ ਲਿਖੇ ਸੀ, ਤੁਸੀਂ ਫਿਰ ਗੱਲਾਂ 'ਚ ਕਿਵੇਂ ਆ ਗਏ?
ਜੀ ਮੈਨੂੰ ਨਹੀਂ ਸੀ ਪਤਾ, ਮੇਰੇ ਨਾਲ ਹੋਈ ਪਹਿਲੀ ਵਾਰੀ ਸੀ, ਮੈਨੂੰ ਕੀ ਪਤਾ ਸੀਗਾ।
ਨਹੀਂ ਹੁੰਦੀ ਤਾਂ ਹਰੇਕ ਨਾਲ ਹੀ ਪਹਿਲੀ ਵਾਰ ਹੀ ਆ। ਆਮ ਤੌਰ ਤੇ ਕਹਿੰਦੇ ਆ ਕਿ ਬੁੜੀਆਂ ਕੁੜੀਆਂ ਨੂੰ ਵਰਿਆ ਲੈਂਦੇ ਆ ਇਹ। ਮੈਂ ਤੈਨੂੰ ਪਹਿਲਾਂ ਵੀ ਗੱਲ ਕਹਿ ਕੇ ਹਟਿਆ ਵੀ ਮੁੰਡੇ ਕਹਿੰਦਾ ਤੇਰੀ ਖਾਤਰ ਮੈਂ ਉਹ ਕਰ ਦੂੰ, ਵਾਹ ਕਰ ਦੂੰ, ਮੁੜ ਕੇ ਉਹੀ ਮੁੰਡੇ ਡਾਈ ਨਹੀਂ ਦਿੰਦੇ, ਉਹੀ ਮੁੰਡੇ ਥਿਉਂਦੇ ਨਹੀਂ ਮੁੜ ਕੇ।
ਜੀ ਉਹਨੇ ਕਦੇ ਇੱਦਾਂ ਮੈਨੂੰ ਕਦੇ ਸ਼ੋਅ ਹੀ ਨਹੀਂ ਕੀਤਾ ਵੀ ਹਾਂ ਵੀ ਉਹ ਬੇਗਾਨਾ ਗਾ। ਉਹਨੇ ਹਰ ਇੱਕ ਚੀਜ਼ ਤੋਂ ਰੋਕਣਾ ਟੋਕਣਾ, ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਮੈਂ ਕਿਤੇ ਕਿਤੇ ਵੀ ਜਾਣਾ ਮੈਂ ਉਹਨੂੰ ਦੱਸ ਕੇ ਜਾਣਾ, ਕੁਛ ਵੀ ਕਰਨਾ ਉਹਨੂੰ ਦੱਸਣਾ, ਪਹਿਲਾਂ ਉਹਨੂੰ ਪੁੱਛਣਾ, ਜੋ ਵੀ ਸੀਗਾ। ਮਤਲਬ ਕਿ ਸਾਰੀ ਗੱਲ ਉਹਦੇ ਨਾਲ ਟੋਟਲ ਸ਼ੇਅਰ ਹੁੰਦੀ ਸੀ, ਘਰ ਦੀ ਬਾਹਰਲੀ ਜੋ ਵੀ ਸੀ ਸਾਰੀ ਉਹਦੇ ਨਾਲ ਸ਼ੇਅਰ ਹੁੰਦੀ ਸੀ। ਮੈਂ ਤਾਂ ਜੀ ਉਹਨੂੰ ਆਪਣਾ ਇੱਕ ਆਪਣਾ ਹਸਬੈਂਡ ਜਿਵੇਂ ਕਹਿ ਲਓ ਵੀ ਆਪਣਾ ਬੰਦਾ ਹੀ ਸਮਝ ਕੇ ਚੱਲੀ ਸੀ ਉਹਨੂੰ।
ਨਹੀਂ ਹੁਣ ਵੇਖੋ, ਇਹ ਬੱਚੀ ਨੂੰ ਕਿਹਦਾ ਪਿਤਾ ਦਾ ਦਰਜਾ ਤਾਂ ਨਹੀਂ ਨਾ ਮਿਲਣਾ, ਕਿਤੇ ਪਿਤਾ ਤਾਂ ਨਹੀਂ ਨਾ ਮਿਲਣਾ। ਜੇ ਆਪਾਂ ਗੱਲ ਕਰੀਏ, ਚਲੋ ਮਾਤਾ ਦਾ ਤੁਸੀਂ ਤਾਂ ਹੈਗੇ ਹੋ ਇਹਨਾਂ ਦੀ, ਹਨਾ? ਜੇ ਹੁਣ ਬੱਚੀ ਨੂੰ ਜੇ ਪਿਤਾ ਕਿੱਥੋਂ ਮਿਲੂਗਾ, ਇਹਨੂੰ ਕੌਣ ਸਵੀਕਾਰ ਕਰੂਗਾ? ਉਹਨੂੰ ਕਹਿੰਦਾ ਪਿਤਾ ਤਾਂ ਤੂੰ ਹੀ ਹੈ ਨਾ, ਜਨਮ ਤਾਂ ਤੂੰ ਹੀ ਦਿੱਤਾ ਨਾ ਇਹਨੂੰ।
ਹਾਂਜੀ, ਸਰਟੀਫਿਕੇਟ ਉਹਦੇ ਨਾਂ 'ਤੇ ਬਣਿਆ। ਮੈਂ ਸਾਰਾ ਕੁਛ ਉਹਦੇ ਆਧਾਰ ਕਾਰਡ ਵਗੈਰਾ ਸਾਰਾ ਕੁਛ, ਉਹਦੇ ਪਿੰਡ ਦਾ ਐਡਰੈਸ ਸਾਰਾ ਉਹਦੇ ਹੀ ਲਾਇਆ, ਕਿਉਂਕਿ ਯਾਰ ਜੀ ਮਤਲਬ ਕਿ ਗੱਲ ਆ ਗਈ ਵੀ ਬੱਚਾ ਹੀ ਉਹਦਾ ਆ, ਫਿਰ ਹੁਣ ਬਾਪ ਦਾ ਕੋਈ ਉਹਦਾ ਹੋਰ ਹੋ ਨਹੀਂ ਸਕਦਾ। ਹੁਣ ਜਿੰਨੀਆਂ ਵੀ ਕੋਈ ਸਕੈਨਾਂ ਹੋਈਆਂ ਨੇ ਹੁਣ ਤੱਕ, ਸਾਰਿਆਂ 'ਤੇ ਉਹਦੇ ਘਰ ਦਾ ਐਡਰੈਸ, ਉਹਦੇ ਪਿੰਡ ਦਾ ਐਡਰੈਸ, ਪਿਤਾ ਦਾ ਨਾਂ ਜਗਰੂਪ ਸਿੰਘ। ਅਤੇ ਜਿਹੜੇ ਹੁਣ ਮਤਲਬ ਕਿ ਬੱਚਾ ਹੋਇਆ ਗਾ ਉੱਥੇ ਉਹਨਾਂ ਨੇ ਮੇਰੇ ਤੋਂ ਸਾਰਾ ਕੁਝ ਪੁੱਛ ਗਿੱਛ ਕੀਤੀ, ਉਹਦਾ ਆਧਾਰ ਕਾਰਡ ਲੱਗਿਆ। ਮੈਂ ਆਪਣਾ ਵੀ ਆਧਾਰ ਕਾਰਡ ਅਪਡੇਟ ਕਰਾਇਆ ਉਹਦੇ ਉਹਦੇ ਨਾਂ 'ਤੇ ਵੀ ਪਤੀ ਦਾ ਨਾਂ ਜਗਰੂਪ ਸਿੰਘ, ਕਿਉਂਕਿ ਮੈਂ ਤਾਂ ਪਈ ਸੀਗੀ ਬੈੱਡ 'ਤੇ, ਮੈਨੂੰ ਕਿਹੜਾ ਪਤਾ ਸੀ। ਉਹਨਾਂ ਨੇ ਆਧਾਰ ਕਾਰਡ ਮੰਗਿਆ, ਆਂਟੀ ਉਹਨਾਂ ਨੇ ਦੇ ਤਾ, ਫਿਰ ਇਹਨਾਂ ਨੂੰ ਕਿਹੜਾ ਪਤਾ ਸੀਗਾ, ਅਤੇ ਇਹਨਾਂ ਨੇ ਫੜਾ ਤਾ ਅਤੇ ਸਾਰਾ ਕੁਛ ਮਤਲਬ ਕਿ ਬੱਚਾ ਹੁਣ ਉਹਦੇ ਹੀ ਹੈਗਾ ਜੀ, ਉਹਦੇ ਐਡਰੈਸ 'ਤੇ ਹੀ ਹੈਗਾ ਸਾਰਾ ਕੁਛ। ਹਾਂਜੀ, ਸਰਟੀਫਿਕੇਟ ਵੀ ਬਣ ਗਿਆ ਆ, ਉਹਦੇ ਐਡਰੈਸ 'ਤੇ ਹੀ ਬਣਿਆ ਸਾਰਾ ਕੁਛ। ਪਿਤਾ ਦਾ ਨਾਂ ਉਹੀ ਜਗਰੂਪ ਸਿੰਘ ਹੀ ਆ ਜੀ, ਦਾਦੇ ਦਾ ਨਾਂ ਸੁਖਵਿੰਦਰ ਸਿੰਘ, ਸਾਰਾ ਕੁਛ।
ਕਿੰਨੇ ਚਿਰ ਦੀ ਹੋ ਗਈ ਬੱਚੀ?
ਅੱਜ ਜੀ ਇਹ ਤੇਰ੍ਹਾਂ ਤਰੀਕ ਦਾ ਬਰਥ ਹੈ ਇਹਦਾ, ਕੱਲ੍ਹ ਪਰਸੋਂ ਹੋ ਗਈ ਹੈ ਜੀ, ਇੱਕ ਮਹੀਨੇ ਦੀ ਦੋ ਦਿਨਾਂ ਦੀ ਹੋ ਗਈ, ਇੱਕ ਮਹੀਨਾ ਦੋ ਦਿਨ ਦੀ।
ਇੱਕ ਮਹੀਨੇ ਦੋ ਦਿਨ ਦੀ ਹੋ ਗਈ। ਤੇ ਹੁਣ ਤੁਸੀਂ ਜਿੱਥੇ ਰਹਿ ਰਹੇ ਹੋ ਘਰ ਦੇ ਵਿੱਚ, ਆਪਾਂ ਇੰਟਰਵਿਊ ਕਰ ਰਹੇ ਹਾਂ ਬੈਠ ਕੇ, ਤੇ ਇਹ ਘਰ ਤੁਹਾਡਾ ਰਿਸ਼ਤੇਦਾਰਾਂ ਦਾ ਜਾਂ ਤੁਹਾਡੀ ਫਰੈਂਡ ਦਾ?
ਜੀ ਇਹ ਮੇਰੀ ਫਰੈਂਡ ਦਾ ਗਾ। ਇਹਨੂੰ ਤਾਂ ਮੈਂ ਵਿਚਾਰੀ ਨੂੰ ਜਾਣਦੀ ਵੀ ਨਹੀਂ ਸੀ। ਇਹਨੇ ਮੇਰੀ ਟਿਕਟੋਕ 'ਤੇ ਵੀਡੀਓ ਦੇਖੀ ਸੀਗੀ ਅਤੇ ਉਸ ਤੋਂ ਬਾਅਦ ਹੀ ਇਹਨੇ ਮੇਰਾ ਨੰਬਰ ਮੰਗਿਆ। ਮੈਨੂੰ ਕਹਿੰਦੀ ਕੋਈ ਗੱਲ ਨਹੀਂ ਭੈਣੇ ਵੀ ਮੈਂ ਤੇਰੇ ਨਾਲ ਹੈਗੀ ਹਾਂ ਨਾ, ਵੀ ਵੀ ਅਸੀਂ ਵੇਖੀਆਂ ਤੇਰੀਆਂ ਵੀਡੀਓ, ਵੀ ਵਾਕਈ ਤੇਰੇ ਨਾਲ ਧੱਕਾ ਹੋਇਆ, ਵੀ ਮੁੰਡੇ ਨੇ ਬਹੁਤ ਗਲਤ ਕੀਤਾ, ਮੁੰਡੇ ਨੂੰ ਸਾਥ ਦੇਣਾ ਚਾਹੀਦਾ ਸੀ, ਵੀ ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇਗੀਆਂ, ਵੀ ਕੋਈ ਗੱਲ ਨਹੀਂ ਜੋ ਕੁਛ ਹੋ ਗਿਆ ਸੀ। ਹੁਣ ਕਹਿੰਦੇ ਉਹੀ ਗੱਲ ਵੀ ਕਹਿੰਦਾ ਘਰ ਦੇ ਨਹੀਂ ਮੰਨਦੇ, ਪਹਿਲਾਂ ਤਾਂ ਐਂ ਕਹਿੰਦਾ ਰਿਹਾ ਘਰ ਦੇ ਨਹੀਂ ਮੰਨਦੇ, ਵੀ ਤੂੰ ਕ- ਪਹਿਲਾਂ ਵੀ ਪੁੱਛ ਲੈਂਦਾ ਘਰਦਿਆਂ ਨੂੰ, ਘਰਦਿਆਂ ਨੂੰ ਪਹਿਲਾਂ ਪੁੱਛ ਕੇ ਚੱਲਦਾ ਨਾ ਵੀ ਮੈਂ ਕਿਸੇ ਕੁੜੀ ਨਾਲ ਰਿਲੇਸ਼ਨ ਦੇ ਵਿੱਚ ਰਹਿ ਰਿਹਾ, ਕਿਸੇ ਦੀ ਲਾਈਫ ਖਰਾਬ ਕਰ ਰਿਹਾ ਗਾ।
ਤੁਸੀਂ ਟਿਕਟੌਕ ਤੇ ਵੀਡੀਓ ਪਾਈ ਸੀ ਤੁਸੀਂ?
ਹਾਂਜੀ, ਹੁਣ ਵੀ ਪਾਈਆਂ ਹੋਈਆਂ ਨੇ ਵੀਡੀਓ।
ਨੇ ਟਿਕਟੌਕ ਤੇ ਵੀਡੀਓ ਪਾਈ ਤੇ ਇਸ ਕੁੜੀ ਦੇ ਜਿਹਦੇ ਘਰੇ ਬੈਠੇ ਆਪਾਂ, ਇਹਨੇ ਵੇਖੀ ਤੁਹਾਡੀ?
ਹਾਂਜੀ, ਇਹਨੇ ਫਿਰ ਇਹ ਇੱਥੇ ਇੰਡੀਆ ਆਈ ਹੋਈ ਸੀ ਜੀ।
ਹੂੰ
ਜਦੋਂ ਇਹਨੇ ਵੀਡੀਓ ਦੇਖੀ ਸੀ, ਉਹ ਉੱਥੇ ਸੀਗੀ। ਹੁਣ ਉਸ ਤੋਂ ਬਾਅਦ ਜਦੋਂ ਮਤਲਬ ਕਿ ਮੇਰੇ ਕੇਸ ਲੱਗਿਆ, ਇਹਨੂੰ ਵੀ ਐਮਰਜੈਂਸੀ ਉਹਦੇ ਪੈਰ 'ਤੇ ਥੋੜ੍ਹੀ ਜਿਹੀ ਸੱਟ ਲੱਗੀ ਸੀਗੀ, ਉਹਨੂੰ ਇੰਡੀਆ ਆਉਣਾ ਪੈ ਗਿਆ। ਫਿਰ ਉਸ ਤੋਂ ਬਾਅਦ ਇਹਨੇ ਮੇਰੇ ਨਾਲ ਗੱਲ ਕੀਤੀ ਫੋਨ 'ਤੇ, ਮੈਨੂੰ ਕਹਿੰਦੀ ਵੀ ਭੈਣੇ ਮੈਂ ਆ ਗਈ ਹਾਂ, ਵੀ ਚੱਲ ਤੂੰ ਮੇਰੇ ਘਰੇ ਆ ਸਕਦੀ ਆ।
ਹੂੰ
ਫਿਰ ਇਹ ਮੇਰੇ ਨਾਲ ਉੱਥੇ ਵੀ ਗਈ ਆ, ਮੁੰਡੇ ਦੇ ਪਿੰਡ ਵੀ ਗਈ ਆ ਜੀ, ਅਤੇ ਥਾਣੇ 'ਚ ਵੀ ਦੋ ਵਾਰ ਮੇਰੇ ਨਾਲ ਗਈ ਹੈਗੀ।
ਹੂੰ ਹੂੰ
ਅਤੇ ਹੁਣ ਉਹ ਵੀ ਮਤਲਬ ਤੇਰ੍ਹਾਂ ਤਰੀਕ ਨੂੰ ਉਹ ਗਈ ਆ, ਤੇਰ੍ਹਾਂ ਨੂੰ ਇਹਦਾ ਬਰਥ ਹੋਇਆ ਗਾ, ਮਹੀਨੇ ਦੀ ਹੋ ਗਈ ਸੀ, ਸੋਰੀ ਮਹੀਨਾ ਹੀ ਹੋਇਆ ਉਹਨੂੰ ਵੀ ਗਏ ਨੂੰ।
ਜੀ ਹੂੰ
ਅਤੇ ਇੱਦਾਂ ਕਰਕੇ ਹੁਣ ਕੱਲ੍ਹ ਵੀ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਜਿੱਥੇ ਤੱਕ ਹੋਇਆ ਅਸੀਂ ਵੀ ਤੇਰੇ ਨਾਲ ਖੜ੍ਹੇ ਆਂਗੇ, ਵੀ ਵਾਕਈ ਤੇਰੇ ਨਾਲ ਜਦੋਂ ਧੱਕਾ ਹੋਇਆ ਤਾਂ ਕੀਤਾ ਆ ਧੱਕਾ ਨਾ, ਵੀ ਕੋਈ ਗੱਲ ਨਹੀਂ, ਇਨਸਾਫ ਜ਼ਰੂਰ ਮਿਲੂਗਾ ਤੈਨੂੰ।
ਹੂੰ ਜੀ। ਇੱਕ ਕਹਾਵਤ ਹੈ, ਕਹਿੰਦੇ ਹੁੰਦੇ ਆ ਸਿਆਣੇ ਵੀ ਔਖੇ ਸਮੇਂ 'ਚ ਜਿਹੜੇ ਉਹ ਆਪਦੇ ਵੀ ਸਾਥ ਛੱਡ ਜਾਂਦੇ ਆ ਤੇ ਕਈ ਬੇਗਾਨੇ ਵੀ ਆਪਦੇ ਬਣ ਜਾਂਦੇ ਆ।
ਹਾਂਜੀ, ਸਭ ਨੇ ਛੱਡ।
ਅੱਜ ਉਹ ਤੁਹਾਡੇ ਨਾਲ ਵਾਕਈ ਸੱਚ ਹੋਈ ਹੈ, ਜਿਹੜੇ ਤੁਹਾਡੇ ਆਪਦੇ ਸੀ, ਜਿਨ੍ਹਾਂ ਨੂੰ ਤੁਸੀਂ ਅਪਣਾਇਆ ਸੀ, ਉਹ ਵੀ ਛੱਡ ਗਏ ਤੁਹਾਨੂੰ ਵਰਤ ਕੇ।
ਹਾਂਜੀ।
ਤੁਹਾਡਾ ਪੇਕਾ ਪਰਿਵਾਰ ਤਾਂ ਤਾਂ ਛੱਡ ਗਿਆ ਉਹ ਵੀ ਤੂੰ ਸਾਡੀ ਇੱਜ਼ਤ ਰੋਲਤੀ, ਤੂੰ ਸਾਡੀ ਇੱਜ਼ਤ ਬਾਰੇ ਨਹੀਂ ਸੋਚਿਆ।
ਜੀ।
ਮਾਤਾ ਪਿਤਾ ਨੂੰ ਹੁੰਦਾ ਹੀ ਹੈ, ਚਲੋ ਭੈਣ ਭਰਾਵਾਂ ਨੂੰ ਵੀ ਹੁੰਦਾ ਹੋਊਗਾ ਵੀ ਕੁੜੀਏ ਤੂੰ ਇੱਕ ਪਲ ਵੀ ਨਹੀਂ ਸੋਚਿਆ ਸਾਡੇ ਬਾਰੇ, ਸੋਚਣਾ ਸੀ ਕੁਛ, ਵਿਆਹ ਅਸੀਂ ਕਰ ਦਿੰਦੇ ਤੇਰਾ, ਵਧੀਆ ਪੈਸੇ ਲਾਉਂਦੇ, ਵਧੀਆ ਘਰ ਭਾਲਦੇ, ਜੇ ਤੂੰ ਗਲਤ ਸਟੈਪ ਚੱਕਿਆ ਤਾਂ ਜੇ ਤੋੜਦੀ ਵੀ ਤੂੰ ਫਿਰਦੀ ਹੈ। ਫਿਰ ਇਹ ਗੱਲਾਂ ਵੀ ਤੁਹਾਨੂੰ ਮਿਲਦੀਆਂ ਹੋਣਗੀਆਂ ਪੇਕੇ ਪਰਿਵਾਰ ਦੇ ਵਿੱਚੋਂ।
ਹਾਂਜੀ।
ਤੇ ਇਹਨਾਂ ਨੇ ਤੁਹਾਨੂੰ ਸਾਂਭਿਆ, ਜਿਹਦੇ ਆਪ ਦੀ ਕੋਈ ਗੱਲਬਾਤ ਵੀ ਨਹੀਂ ਹੋਈ ਸੀ, ਉਹ ਤੁਹਾਡੇ ਆਪ ਦੇ ਨਾਲੋਂ ਵੱਧ ਵਰਤ ਰਹੇ ਤੁਹਾਡੇ ਨਾਲ।
ਜੀ। ਜਾਂ ਜੀ ਜੀ ਬਿਲਕੁਲ। ਇਹਨਾਂ ਨੂੰ ਤਾਂ ਉਹੀ ਜੀ, ਜਿਵੇਂ ਇੱਕ ਵੀ ਫਰਿਸ਼ਤਾ ਕਹਿ ਲਓ ਪਰਮਾਤਮਾ ਵੱਲੋਂ ਜੋ ਵੀ ਆ, ਇਹ ਤਾਂ ਮੇਰੇ ਲਈ ਇੱਕ ਫਰਿਸ਼ਤੇ ਹੀ ਨੇਗੇ, ਜਿਹੜਾ ਇਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਆ।
ਹੂੰ ਹੂੰ
ਸਾਰਾ ਇਹਨਾਂ ਨੇ ਡਿਲੀਵਰੀ ਦਾ ਖਰਚਾ ਚੱਕਿਆ, ਸਾਰਾ ਕੱਪੜੇ ਲੀੜੇ ਦਾ, ਖਾਣ ਪੀਣ ਦਾ ਸਾਰਾ ਇਹਨਾਂ ਨੇ ਮੂਹਰੇ ਹੋ ਕੇ ਕਰਵਾਇਆ ਜੀ।
ਹੂੰ
ਮੇਰੇ ਲਈ ਤਾਂ ਇਹੀ ਰੱਬ ਨੇਗੇ। ਅਤੇ ਉਹੀ ਗੱਲ ਵੀ ਮੇਰੇ ਭੈਣਾਂ ਨੇ ਵੀ ਮੇਰਾ ਸਾਥ ਛੱਡਤਾ, ਸਾਨੂੰ ਲੋਕ ਕੀ ਕਹਿਣਗੇ, ਸਾਡੇ ਕੀ ਕਹਿਣਗੇ।
ਹੂੰ
ਭਰਾ ਨੇ ਵੀ ਮੇਰੇ ਨੇ ਇਹੀ ਗੱਲ ਕਹੀ, ਤੂੰ ਘਰੇ ਨਾ ਆਈ।
ਹੂੰ
ਵੀ ਮੈਂ ਜਾਂਦੀ ਤਾਂ ਕਿੱਥੇ ਜਾਂਦੀ?
ਹੂੰ
ਮੈਂ ਆਪਣੇ ਘਰ ਲਈ ਬਹੁਤ ਕੁਛ ਕੀਤਾ ਸੀਗਾ ਹੁਣ ਤੱਕ, ਜਦੋਂ ਦੀ ਸਿੰਗਾਪੁਰ ਸੀ ਮੈਂ ਆਪਣੇ ਬ੍ਰਦਰ ਲਈ ਵੀ ਬਹੁਤ ਕੁਛ ਕੀਤਾ ਸੀਗਾ।
ਹੂੰ
ਪਰ ਚਲੋ ਮੰਨਿਆ ਵੀ ਮੇਰੀ ਵੀ ਕੋਈ ਗਲਤੀ ਨਹੀਂ ਸੀ, ਮੈਂ ਕੁਛ ਜਾਣ ਬੁੱਝ ਕੇ ਵੀ ਨਹੀਂ ਸੀ ਕੀਤਾ ਵੀ ਜਿਹੜਾ ਅੱਜ ਮੈਂ ਇੱਦਾਂ ਰੋਲਦੀ ਹਾਂ, ਉਹਨਾਂ ਨੂੰ ਸਾਥ ਦੇਣਾ ਚਾਹੀਦਾ ਸੀਗਾ ਮੇਰਾ।
ਹੂੰ
ਪਰ ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਸੋਚ ਹੈਗੀ ਉਹ। ਪਰ ਹਾਂ ਦੁੱਖ ਹੁੰਦਾ ਆ ਵੀ ਜਦੋਂ ਆਪਣਾ ਭੈਣ ਭਰਾ ਪਿੱਛੇ ਹਟ ਜਾਂਦਾ, ਬੇਗਾਨਾ ਆਪਣੇ ਨਾਲ ਮੂਹਰੇ ਹੋ ਕੇ ਹੱਥ ਫੜਦਾ ਆ।
ਹੂੰ
ਹੁਣ ਮੇਰੇ ਲਈ ਇਹ ਆਪਣੇ ਨਾਲੋਂ ਵੀ ਵੱਧ ਕੇ ਹੈਗੀ, ਜਿਹਨੇ ਮੇਰਾ ਸਾਥ ਦਿੱਤਾ ਕੁੜੀ ਨੇ।
ਹੂੰ ਹੂੰ ਹੂੰ
ਅਤੇ ਮੈਂ ਮੈਂ ਇਹਨੂੰ ਜਾਣਦੀ ਤੱਕ ਵੀ ਨਹੀਂ ਸੀਗੀ। ਹੁਣ ਇਹਨਾਂ ਦੇ ਘਰੇ ਮੈਨੂੰ ਤਿੰਨ ਮਹੀਨੇ ਹੋ ਗਏ ਆ, ਇਹਨਾਂ ਦੇ ਰੋਟੀ ਪਾਣੀ ਸਾਰਾ ਇਹ ਮੈਨੂੰ ਦਿੰਦੇ ਹੈਗੇ ਜੀ।
ਜੀ। ਵੇਖੋ, ਭੈਣ ਭਰਾ ਤਾਂ ਤੁਹਾਡਾ ਤਾਂ ਸਾਥ ਛੱਡ ਗਿਆ ਨਾ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਉਹਨਾਂ ਨੇ ਕਿਹਾ ਵੀ ਤੂੰ ਸਾਡੇ ਕਹਿਣੇ ਤੋਂ ਬਾਹਰ ਹੋ ਗਈ, ਸਾਨੂੰ ਇੱਕ ਵੇਰੀ ਵੀ ਨਹੀਂ ਸੋਚਿਆ, ਤੂੰ ਸਾਡੀ ਇੱਜ਼ਤ ਬਾਰੇ ਵੀ ਨਹੀਂ ਸੋਚਿਆ। ਭੈਣਾਂ ਨੇ ਵੀ ਇਹੀ ਕਹਿੰਦੀਆਂ ਹੋਣਗੀਆਂ ਤੁਹਾਡੀਆਂ ਵੀ ਤੂੰ ਸਾਡੇ ਬਾਰੇ ਨਹੀਂ ਸੋਚਿਆ, ਅਸੀਂ ਹੁਣ ਕੀ ਕਵਾਂਗੇ, ਕਿਹੜਾ ਮੂੰਹ ਵਿਖਾਵਾਂਗੇ ਪਿੰਡ ਦੇ ਵਿੱਚ, ਰਿਸ਼ਤੇਦਾਰਾਂ ਨੂੰ ਕੀ ਕਵਾਂਗੇ ਵੀ ਇਹ ਬੱਚਾ ਕਿਹਦਾ।
ਹਾਂਜੀ, ਕਹਿੰਦੇ ਹੈਗੇ ਵੀ ਜੇ ਮਾਂ ਪਿਓ ਨਹੀਂ ਸਿਰ 'ਤੇ, ਕਹਿੰਦੇ ਵੀ ਤੂੰ ਐਂ ਥੋੜ੍ਹਾ ਉਹ ਕਰਨਾ ਸੀਗਾ, ਵੀ ਕਿੱਡੀ ਬੇਇੱਜ਼ਤੀ ਵਾਲੀ ਗੱਲ ਅਗਲਾ ਕਹਿੰਦਾ ਇਹਦੇ ਮਾਂ ਪਿਓ ਨਹੀਂ ਸੀ ਸਿਰ 'ਤੇ, ਇਹਨੇ ਆਹ ਕੰਮ ਕੀਤਾ, ਇਹ ਕੀਤਾ। ਵੀ ਬਹੁਤ ਗੱਲਾਂ ਸੀ ਜੀ ਜਿਹੜੀਆਂ ਮਤਲਬ ਕਿ ਮੈਨੂੰ ਸੁ ਮੈਂ ਸੁਣੀਆਂ, ਮੈਂ ਪਰ ਬੋਲ ਨਹੀਂ ਸਕੀ ਕਿਉਂਕਿ ਮੈਨੂੰ ਪਤਾ ਸੀ ਵੀ ਹਾਂ ਵੀ ਮੈਂ ਕੁਛ ਕਹਿ ਨਹੀਂ ਸਕਦੀ ਉਹਨਾਂ ਨੂੰ।
ਜੀ, ਇੱਕ ਸਮਾਜ ਦੇ ਵਿੱਚ ਇਹ ਵੀ ਹੈ, ਕਹਿੰਦੇ ਹੁੰਦੇ ਆ ਕੁੜੀਆਂ ਜੰਮਣ ਤੋਂ ਲੋਕ ਕਿਉਂ ਡਰਦੇ ਆ? ਕੁੜੀਆਂ ਜੰਮਣ ਤੋਂ ਲੋਕ ਇਸ ਲਈ ਡਰਦੇ ਆ ਕਿ ਜਦੋਂ ਤੁਹਾਡੀ ਵਰਗੀਆਂ ਇੱਜ਼ਤ ਖਰਾਬ ਹੋ ਜਾਂਦੀ ਹੈ, ਜਿਵੇਂ ਤੁਸੀਂ ਮੁੰਡੇ ਦੇ ਨਾਲ ਰਿਲੇਸ਼ਨ ਬਣਾ ਲਏ, ਤੁਹਾਡੇ ਮਾਪਿਆਂ ਦੀ ਇੱਜ਼ਤ ਵੀ ਖਰਾਬ ਹੋ ਗਈ। ਕੁੜੀਆਂ ਰਾਤ ਨੂੰ ਉੱਠ ਕੇ ਦੋ ਵਾਰੀ ਖਾਂਦੀਆਂ ਨਹੀਂ, ਕਹਿੰਦੇ ਵੀ ਬਾਹਲਾ ਖਾਂਦੀਆਂ। ਕੁੜੀਆਂ ਮਾਤਾ ਪਿਤਾ ਨੂੰ ਪਿਆਰ ਵੀ ਮੁੰਡਿਆਂ ਨਾਲ ਵੱਧ ਕਰਦੀਆਂ, ਬਹੁਤ ਜ਼ਿਆਦਾ ਕਰਦੀਆਂ, ਕੰਮਕਾਰ ਵੀ ਬਹੁਤ ਕਰਦੀਆਂ। ਕੁੜੀਆਂ ਕਈ ਇਹ ਵੀ ਕਹਿੰਦੀਆਂ ਮਾਤਾ ਪਿਤਾ ਨੂੰ ਵੀ ਬਾਪੂ ਤੂੰ ਇਹ ਨਾ ਕਹੀਂ ਤੇਰੇ ਪੁੱਤ ਨਹੀਂ ਹੋਇਆ, ਪੁੱਤ ਬਣ ਕੇ ਘਰ ਕਮਾਊ ਤੇਰੇ ਤੇ ਚਿੱਤ ਨਾ ਡਲਾਈ ਬਾਬਲਾ, ਹਨਾ। ਕਈ ਧੀਆਂ ਇਹੋ ਜਿਹੀਆਂ, ਜਦੋਂ ਕਈ ਵਾਰ ਤੁਹਾਡੀ ਵਰਗੀ ਕਹਾਣੀ ਕੋਈ ਮੂਹਰੇ ਆ ਜਾਂਦੀ ਹੈ, ਉਦੋਂ ਫਿਰ ਧੀਆਂ ਜੰਮਣ ਤੋਂ ਵੀ ਡਰਦਾ ਹੋਊ ਬੰਦਾ।
ਹਾਂਜੀ, ਮੈਂ ਇਹ ਗੱਲ ਤੋਂ ਮੈਨੂੰ ਵੀ ਦੁੱਖ ਹੈਗਾ ਵੀ ਵਾਕਈ ਵੀ ਮੈਂ ਕੁਛ ਕਹਿ ਨਹੀਂ ਸਕਦੀ। ਗਲਤੀ ਜੇ ਮੇਰੀ ਹੈ ਤਾਂ ਫਿਰ ਮੁੰਡੇ ਦੀ ਵੀ ਗਲਤੀ ਉਨੀ ਹੈ ਜੀ, ਜੇ ਮੇਰੀ ਗਲਤੀ ਨਹੀਂ ਤਾਂ।
ਨਹੀਂ, ਮੈਂ ਮੈਂ ਗੱਲ ਇੱਥੇ ਮੁੰਡੇ ਤਾਂ ਗਲਤੀਆਂ ਕਰਦੀ ਹੈ, ਮੁੰਡੇ ਨੇ ਗਲਤੀ ਕਰੀ, ਮੁੰਡਾ ਤਾਂ ਟਲ ਗਿਆ, ਉਹ ਤਾਂ ਬਹਾਨਾ ਵੀ ਮਾਰ ਗਿਆ, ਇਹਨੂੰ ਤੂੰ ਆਸ਼ਰਮ 'ਚ ਦੇ ਦੇ, ਮੈਂ ਨਹੀਂ ਰੱਖ ਸਕਦਾ, ਸਵੀਕਾਰ ਨਹੀਂ ਕਰ ਸਕਦਾ, ਹਨਾ। ਮੈਂ ਤਾਂ ਮੋਹ ਨੇ ਮੁੱਲ ਵੀ ਪਾਲਿਆ ਵੀ ਮੈਂ ਤੈਨੂੰ ਨੌ ਲੱਖ ਰੁਪਏ ਦੇਣਾ, ਨੌ ਲੱਖ 'ਚ ਫੈਸਲਾ ਕਰ ਲਾ ਤੂੰ ਮੇਰੇ ਨਾਲ, ਠੀਕ ਹੈ ਨਾ। ਤੁਹਾਡੀ ਜ਼ਿੰਦਗੀ ਤਾਂ ਖਰਾਬ ਕਰਤੀ ਨਾ, ਲਾਈਫ ਤਾਂ ਖਰਾਬ ਹੋ ਗਈ ਤੁਹਾਡੀ।
ਹਾਂਜੀ, ਲਾਈਫ ਤਾਂ ਹੁਣ ਉਹੀ ਹੈ ਜੀ, ਮੈਨੂੰ ਕਿਹਨੇ ਮੈਨੂੰ ਅਪਣਾਉਣਾ ਗਾ, ਨਾ ਤਾਂ ਕੋਈ ਮੈਨੂੰ ਬੱਚੇ ਦੇ ਨਾਲ ਰੱਖ ਸਕਦਾ, ਬੱਚੇ ਨੂੰ ਮੈਂ ਛੱਡ ਨਹੀਂ ਸਕਦੀ, ਮੈਂ ਕਿਵੇਂ ਛੱਡ ਦੂੰਗੀ ਜੀ ਬੱਚੇ ਨੂੰ?
ਹੂੰ ਜੀ
ਉਹ ਨੌ ਮਹੀਨੇ ਢਿੱਡ 'ਚ ਰੱਖਿਆ ਉਹਨੂੰ, ਜੋ ਵੀ ਉਹਨਾਂ ਨੂੰ ਜਨਮ ਦਿੱਤਾ, ਇੱਦਾਂ ਬੱਚੇ ਨੂੰ ਮੈਂ ਛੱਡ ਨਹੀਂ ਸਕਦੀ।
ਹੂੰ ਜੀ ਹੂੰ ਇਹ ਕਹਿੰਦੇ ਨਾ ਮੈਂ ਪੇਕਿਆਂ ਦੀ ਹੋਈ, ਨਾ ਮੈਂ ਸਹੁਰਿਆਂ ਦੀ ਹੋਈ, ਹਨਾ। ਨਾ ਤੁਸੀਂ ਉੱਧਰ ਸਹੁਰਿਆਂ ਦੇ ਨਾ ਪੇਕਿਆਂ ਦੇ, ਹੁਣ ਕਿਹੜੇ ਪਾਸੇ ਜਾਓਗੇ ਤੁਸੀਂ? ਸਹੁਰੇ ਵੀ ਨਹੀਂ ਰੱਖ ਰਹੇ, ਪੇਕੇ ਵੀ ਨਹੀਂ ਰੱਖ ਰਹੇ।
ਹਾਂਜੀ, ਬਸ ਉਹੀ ਆ ਜਿਵੇਂ ਭਟਕਣਾ, ਬਸ ਹਰ ਥਾਂ ਥਾਂ 'ਤੇ ਭਟਕਦੀ ਫਿਰਦੀ ਹਾਂ, ਥਾਣਿਆਂ 'ਚ, ਪੰਚਾਇਤਾਂ 'ਚ, ਸਾਰੇ ਕਿਤੇ ਵਾਹ ਲਾ ਲਈ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਪਰਸੋਂ ਮੈਂ ਫੋਨ ਲਾਇਆ ਸੀਗਾ ਮਹਿਲਾ ਮੰਡਲ ਦੇ ਵਿੱਚ ਡੀ ਡਿਪਟੀ ਸਰ ਨੂੰ, ਮੈਂ ਕਿਹਾ ਵੀ ਸਰ ਇੱਦਾਂ ਕਰਕੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ
ਕਹਿੰਦੇ ਅਸੀਂ ਨੇ ਦਰਖਾਸਤ ਭੇਜਤੀ ਸੀ ਚੰਡੀਗੜ੍ਹ, ਜਦੋਂ ਕੋਈ ਉੱਧਰੋਂ ਰਿਸਪੋਂਸ ਆਊਗਾ ਤੁਹਾਨੂੰ ਫੋਨ ਆ ਜਾਊਗਾ, ਇਹ ਵੋ। ਮੇਰੀ ਬਸ ਬੇਨਤੀ ਹੈ ਜੀ, ਜਿਵੇਂ ਮੈਂ ਥਾਣੇ 'ਚ ਦਰਖਾਸਤ ਦਿੱਤੀ ਸੀ, ਜੇ ਉਹਨਾਂ ਨੇ ਮੈਨੂੰ ਇਨਸਾਫ ਨਾ ਦਿਵਾਇਆ ਮੈਂ ਸੁਸਾਈਡ ਕਰ ਲੈਣੀ, ਮੈਂ ਉਹਦੇ ਘਰੇ ਜਾ ਕੇ ਅੱਗ ਲਾ ਕੇ ਆਪਣੇ ਆਪ ਨੂੰ ਖਤਮ ਕਰ ਲੈਣਾ, ਨਾਲ ਹੀ ਮੈਂ ਬੱਚੀ ਨੂੰ ਖਤਮ ਕਰ ਲੈਣਾ ਹੈ।
ਹੂੰ
ਮੇਰੀ ਬਸ ਬੇਨਤੀ ਹੈ ਜੀ ਅੰਮ੍ਰਿਤਪਾਲ ਬਾਬਾ ਜੀ ਨੂੰ, ਭਾਨਾ ਸਿੱਧੂ ਵੀਰ ਜੀ ਨੂੰ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ।
ਹੂੰ ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ ਤੁਸੀਂ ਹੁਣ?
ਜਦੋਂ ਜੀ ਹੁਣ ਤੱਕ ਮੁੰਡਾ ਕਹਿੰਦਾ ਰਿਹਾ ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਤਾਂ ਹੁਣ ਉਹ ਆਵੇ ਅਤੇ ਮੇਰੇ ਨਾਲ ਵਿਆਹ ਕਰਾਵੇ, ਮੇਰੇ ਨਾਲ ਘਰ ਵਸਾਵੇ, ਮੈਂ ਸਾਰਾ ਕੁਛ ਭੁੱਲ ਜੂੰਗੀ, ਕੋਈ ਗਿਲਾ ਸ਼ਿਕਵਾ ਨਹੀਂ ਰਹੂਗਾ ਉਹਦੇ ਨਾਲ, ਵੀ ਮੇਰੇ ਨਾਲ ਬਸ ਮੇਰੇ ਨਾਲ ਆ ਕੇ ਵਿਆਹ ਕਰਾਵੇ, ਮੇਰੇ ਨਾਲ ਜ਼ਿੰਦਗੀ ਕੱਢੇ ਆ ਕੇ।
ਹੂੰ ਹੂੰ ਜੀ ਜੀ ਇੱਕ ਜਿਹੜੇ ਤੁਹਾਡੇ ਵੀਡੀਓ ਵੇਖ ਰਹੇ ਆ, ਤੁਸੀਂ ਜਿਹੜੀਆਂ ਕੁੜੀਆਂ ਨਾਲ ਜਿਵੇਂ ਤੁਹਾਡੇ ਨਾਲ ਹੋਇਆ, ਇਹ ਤੁਹਾਡੀ ਪਹਿਲੀ ਕਹਾਣੀ ਨਹੀਂ ਹੋਣੀ, ਤੁਸੀਂ ਪਹਿਲੇ ਨਹੀਂ ਹੋਗੇ ਜਿਹੜੇ ਤੁਹਾਡੇ ਨਾਲ, ਅਨੇਕਾਂ ਕੁੜੀਆਂ ਦੀ ਇਹੋ ਜਿਹੀ ਕਹਾਣੀਆਂ ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਹੁੰਦਾ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਮਾਪਿਆਂ ਦੀ ਪੱਗ ਦਾ ਖਿਆਲ ਰੱਖਣਾ ਚਾਹੀਦਾ, ਮਾਪਿਆਂ ਦੀ ਇੱਜ਼ਤ ਦਾ ਖਿਆਲ ਰੱਖਣਾ ਚਾਹੀਦਾ, ਕੁੜੀਆਂ ਨੂੰ ਆਪ ਮੁਹਾਰੇ ਨਹੀਂ ਹੋਣਾ ਚਾਹੀਦਾ? ਜੇ ਆਪ ਮੁਹਾਰੇ ਹੋਏ ਤੁਸੀਂ ਫੈਸਲੇ ਲਏ ਤੇ ਅੱਜ ਤੁਸੀਂ ਆਹ ਖਨਾਜਾ ਵੀ ਭੁਗਤ ਰਹੇ ਹੋ।
ਹਾਂਜੀ, ਮੈਂ ਇਹੀ ਰਿਕੁਐਸਟ ਕਰਦੀ ਹਾਂ ਜਿੰਨੀਆਂ ਵੀ ਭੈਣਾਂ ਨੇਗੀਆਂ, ਕੁੜੀਆਂ ਨੇਗੀਆਂ, ਕੋਈ ਕਿਸੇ ਮੁੰਡੇ ਦੀਆਂ ਗੱਲਾਂ 'ਚ ਨਾ ਆਓ, ਆਪਣੇ ਘਰਦਿਆਂ ਦੀ ਇੱਜ਼ਤ ਦਾ ਖਿਆਲ ਰੱਖੋ। ਮੈਂ ਤਾਂ ਚਲੋ ਗਲਤੀ ਕਰ ਲਈ ਆ, ਮੈਂ ਮੰਨਦੀ ਵੀ ਹਾਂ ਵੀ ਮੈਂ ਗਲਤੀ ਕਰ ਬੈਠੀ ਹਾਂ, ਵੀ ਕੋਈ ਵੀ ਕੁੜੀ ਇੱਦਾਂ ਦੀ ਕੋਈ ਗਲਤੀ ਨਾ ਕਰੇ, ਕੋਈ ਮੁੰਡੇ ਪਿੱਛੇ ਲਾ ਕੇ ਆਪਣੀ ਲਾਈਫ ਨਾ ਖਰਾਬ ਕਰੇ, ਕਿਸੇ ਦੀਆਂ ਗੱਲਾਂ 'ਚ ਨਾ ਆਵੇ।
ਹੂੰ ਹੂੰ ਹੂੰ
ਇਹ ਮੁੰਡੇ ਜਦੋਂ ਆਪਣੇ ਘਰ ਬਾਰ ਦੇ ਨਹੀਂ ਬਣਦੇ ਹੈਗੇ, ਫਿਰ ਇਹ ਕਿਸੇ ਦੇ ਨਹੀਂ ਬਣਦੇ ਹੈਗੇ।
ਹੂੰ ਹੂੰ ਤੁਸੀਂ ਪੈਸਾ ਵੀ ਖਵਾਉਂਦੇ ਰਹੇ, ਇੱਜ਼ਤ ਵੀ ਖਰਾਬ ਕਰ ਲਈ ਆਪਦੀ, ਕਿਸੇ ਪਾਸੇ ਵੀ ਨਹੀਂ ਰਹੇ ਤੁਸੀਂ। ਹੂੰ
ਹਾਂਜੀ, ਮੇਰੀ ਬਸ ਬੇਨਤੀ ਹੈ ਜੀ, ਬਸ ਮੈਨੂੰ ਇਨਸਾਫ ਦਿਵਾਇਆ ਜਾਵੇ ਜੀ, ਕਿਉਂਕਿ ਮੈਂ ਥਾਂ ਥਾਂ 'ਤੇ ਮੈਂ ਭਟਕਣਾ ਨਹੀਂ ਚਾਹੁੰਦੀ। ਮੈਨੂੰ ਤਿੰਨ ਮਹੀਨੇ ਹੋ ਗਏ ਜੀ ਇੱਥੇ ਬੈਠੀ ਨੂੰ, ਵੀ ਮੈਂ ਚਾਹੁੰਦੀ ਹਾਂ ਵੀ ਮੇਰਾ ਜਲਦੀ ਤੋਂ ਜਲਦੀ ਵੀ ਮੇਰੀ ਸੁਣਵਾਈ ਹੋਵੇ, ਵੱਧ ਤੋਂ ਵੱਧ ਵੀ ਜੋ ਵੀ ਦੇਖਦੇ ਆ ਵੀ ਵੀਡੀਓ ਆਪਣਾ।
ਤੁ- ਤੁ- ਤੁਹਾਡਾ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਸਿਰਪੁਰ ਥਾਣਾ ਪੈਂਦਾ ਜੀ।
ਸ਼ੇਖਪੁਰ।
ਹਾਂਜੀ।
ਉੱਥੇ ਤੁਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ?
ਹਾਂਜੀ, ਸਭ ਤੋਂ ਪਹਿਲਾਂ ਮੈਂ ਉੱਥੇ ਹੀ ਦਿੱਤੀ ਸੀ ਅਤੇ ਉੱਥੋਂ ਮਤਲਬ ਉਹ ਆਏ ਸੀਗੇ, ਉਹਨਾਂ ਦੇ ਬੰਦੇ ਆਏ ਸੀਗੇ ਇੱਧਰੋਂ, ਮੇਰੇ ਪਿੰਡ ਦੇ ਬੰਦੇ ਸੀਗੇ, ਅਤੇ ਉਹ ਕਹਿੰਦੇ ਸਾਨੂੰ ਪੰਜ ਸੱਤ ਦਿਨਾਂ ਦੇ ਦਿਓ ਅਤੇ ਉਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ, ਵੀ ਸਾਨੂੰ ਪ੍ਰੋਪਰ ਗੱਲ ਦਾ ਪਤਾ ਨਹੀਂ ਹੈਗਾ, ਮੁੰਡੇ ਵਾਲੇ ਕੁਛ ਹੋਰ ਕਹਿੰਦੇ ਆ, ਕੁੜੀ ਦੀਆਂ ਗੱਲਾਂ ਸੁਣ ਕੇ ਸਾਨੂੰ ਵੀ ਕਹਾਣੀ 'ਚ ਵੀ ਕੋਈ ਹੈ ਨਹੀਂ ਵੀ ਇੱਦਾਂ, ਵੀ ਅਸੀਂ ਸਾਰੀ ਗੱਲ ਪ੍ਰੋਪਰ ਕਰਾਂਗੇ ਉਹਨਾਂ ਨਾਲ ਖੁੱਲ੍ਹ ਕੇ, ਵੀ ਫਿਰ ਅਸੀਂ ਆਵਾਂਗੇ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਪੰਜ ਛੇ ਦਿਨ ਪਾਏ ਸੀ, ਦੋ ਕੁ ਦਿਨ ਹੀ ਲੰਘੇ ਸੀਗੇ, ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀਗੀ।
ਹੂੰ
ਮੈਂ ਮੇਰੇ ਕੋਲ ਕੋਈ ਰਸਤਾ ਨਹੀਂ ਸੀ, ਫਿਰ ਮੈਂ ਮਹਿਲਾ ਮੰਡਲ ਪਹੁੰਚ ਗਈ ਵੀ ਮੇਰੀ ਜਲਦੀ ਕੋਈ ਉਹ ਹੋਊਗੀ। ਪਰ ਉੱਥੇ ਵੀ ਜਾ ਕੇ ਮੈਨੂੰ ਪੈਸਿਆਂ ਦੀ ਸੁਣਾਇਆ ਗਿਆ ਵੀ ਤੂੰ ਪੈਸੇ ਲੈ ਲਾ।
ਹੂੰ ਹੂੰ ਹੂੰ
ਹੁਣ ਇੱਦਾਂ ਥੋੜ੍ਹਾ ਜੀ, ਕੱਲ੍ਹ ਨੂੰ ਕੋਈ ਹੋਰ ਮੁੰਡਾ ਇੱਦਾਂ ਕਰੂਗਾ, ਠੀਕ ਆ।
ਹੂੰ ਹੂੰ ਹੂੰ
ਉਹ ਉਹ ਇਹ ਹੁਣ ਨੌ ਲੱਖ ਦਿੰਦਾ ਆ ਅਤੇ ਕੋਈ ਦਸ ਲੱਖ ਦੇ ਦੂਗਾ, ਵਾਧੂ ਮੁੰਡੇ ਪੈਸੇ ਵਾਲੇ ਵੀ ਬੈਠੇ ਹੈਗੇ।
ਹੂੰ ਹੂੰ
ਫਿਰ ਐਂ ਤਾਂ ਕੋਈ ਵੀ ਕਿਸੇ ਵੀ ਕੁੜੀ ਨੂੰ ਇੱਦਾਂ ਕਰਕੇ ਛੱਡ ਦੂਗਾ।
ਹੂੰ।
ਮੈਂ ਚਾਹੁੰਦੀ ਵੀ ਮੇਰੀ ਤਾਂ ਜ਼ਿੰਦਗੀ ਜਿਹੜੀ ਬਰਬਾਦ ਹੋ ਗਈ ਹੋ ਗਈ ਆ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਕੁੜੀਆਂ ਨੂੰ ਵੀ ਵੀ ਕੋਈ ਵੀ ਕੁੜੀ ਕਿਸੇ ਮੁੰਡੇ ਦੇ ਗੱਲਾਂ 'ਚ ਨਾ ਆਵੇ, ਆਪਣੀ ਲਾਈਫ ਨਾ ਖਰਾਬ ਕਰੇ।